ਆ ਗਿਆ।
ਤੁਹਾਡੇ ਜਿਹੜੇ ਦਾਦਾ ਜੀ ਨੇ, ਉਹ ਇਸ ਟਾਈਮ ਕ੍ਰਿਸਚਨ ਨੇ ਕਿ ਸਿੱਖ ਫੈਮਿਲੀ 'ਚ ਨੇ? ਬੇਸ਼ੱਕ ਅਲੱਗ ਰਹਿੰਦੇ ਨੇ।
ਤੁਹਾਨੂੰ ਮੈਂ ਉਹ ਦੱਸਣ ਡਿਆ ਵੀ ਉਹ ਉਹਨਾਂ ਨਾਲ ਸਾਡਾ ਨਹੀਂ ਇੰਨਾ ਬੋਲ ਚਾਲ ਹੈਗਾ, ਉਹ ਕ੍ਰਿਸਚਨ ਨਹੀਂ, ਉਹ ਸਦਾ ਆਪਣੇ ਉੱਥੇ ਰਹਿੰਦੇ, ਸਾਡੇ ਨਾਲ ਨਫ਼ਰਤ ਕਰਦੇ ਵੀ ਤੁਸੀਂ ਕਿਉਂ ਉੱਧਰ ਵਿੱਚ ਆ ਗਏ।
ਹਾਂ, ਠੀਕ ਹੈ, ਠੀਕ ਹੈ।
ਇੱਕ ਹੋਰ ਸਵਾਲ ਆਇਆ ਮੇਰੇ ਹਿਰਦੇ 'ਚ।
ਨਹੀਂ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ ਡੈਵਲ ਜੀ, ਇੱਕ ਮਿੰਟ। ਮੈਂ ਕਹਿ ਰਿਹਾ ਵਾਂ, ਹੁਣ ਤੁਹਾਡੇ ਦਾਦਾ ਜੀ ਹੋਏ, ਤੁਹਾਡੇ ਪੜਦਾਦਾ ਜੀ ਹੋਏ, ਚਲੋ ਠੀਕ ਹੈ, ਦਾਦਾ ਜੀ ਨਹੀਂ ਬੋਲਦੇ,
ਦੋ ਮਿੰਟ।
ਹੂੰ
ਉਹ ਗੁੱਸਾ ਕਰਦੇ ਇਸ ਚੀਜ਼ ਦਾ, ਠੀਕ ਹੈ। ਅਤੇ ਉਹ ਹੁਣ ਮੰਨ ਲਓ ਤੁਹਾਡੇ ਪਾਪਾ ਜੀ ਤੇ ਉੱਧਰ ਚਲ ਗਏ, ਮਤਲਬ ਹੁਣ ਤੁਹਾਡੇ ਪੜਦਾਦਾ ਜੀ ਤੇ ਨਹੀਂ ਰਹੇ, ਉਹ ਤਾਂ ਸਿੱਖ ਫੈਮਿਲੀ 'ਚੋਂ ਸੀ, ਠੀਕ ਹੈ।
ਹੂੰ
ਤੁਹਾਡੇ ਪੜਦਾਦਾ ਜੀ ਹੁਣ ਮੈਨੂੰ ਤੁਸੀਂ ਆਈਡੀਆ ਜਾਂ ਵੈਸੇ ਗੈਸ ਕਰਕੇ ਜਾਂ ਕ੍ਰਿਸਚੈਨਿਟੀ ਦੇ ਤੌਰ 'ਤੇ ਤੁਸੀਂ ਬਾਈਬਲ ਪੜ੍ਹੀ, ਤੁਸੀਂ ਇਹ ਦੱਸ ਸਕਦੇ ਹੋ ਕਿ ਉਹ ਨਰਕ 'ਚ ਗਏ ਹੋਣਗੇ ਜਾਂ ਸਵਰਗ 'ਚ ਗਏ ਹੋਣਗੇ?
ਹੂੰ ਹੂੰ। ਨਰਕ 'ਚ ਗਏ, 100% ਸ਼ੋਅ ਮੈਨੂੰ ਨਰਕ 'ਚ ਗਏ ਹੋਗੇ, ਕਿਉਂਕਿ ਜਦੋਂ ਉਹਨਾਂ ਨੇ ਚਾਨਣ ਦਿਖਾਇਆ ਸੀ ਉਹਨੇ।
ਕਿੱਦਾਂ ਤੁਹਾਨੂੰ ਸ਼ੋਰ? ਤੁਸੀਂ ਜਿਹੜੀ ਗੱਲ ਕਹਿੰਦੇ ਤੁਸੀਂ ਆਪਣਾ ਕ੍ਰਿਸਚੈਨਿਟੀ ਨੂੰ ਗਲਤ ਸਾਬਤ ਕਰਨ ਦੇ ਜੇ।
ਮੈਂ ਤੁਹਾਨੂੰ ਨਾ ਮੈਂ ਤੁਹਾਨੂੰ ਨਾ ਆਪਣੇ ਮੈਂ ਤੁਹਾਨੂੰ ਦਾਦੂ ਦਾ ਆਪਣੇ ਤੁਹਾਨੂੰ ਦਾਦੂ ਦਾ ਦੱਸਦਾ ਗੱਲ। ਦਾਦੂ ਮੈਂ ਕਹਿੰਦਾ ਜਦੋਂ ਮੈਂ ਪਾਕਿਸਤਾਨ 3 ਸਾਲ ਦਾ ਸੀ।
ਨਹੀਂ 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 ਨਹੀਂ, ਇੱਕ ਮਿੰਟ, ਵੀਰੇ, ਮੈਂ ਤੁਹਾਡੀ ਗੱਲ ਮੰਨ ਗਿਆ।
ਇੱਕ ਮਿੰਟ ਮੇਰੀ ਗੱਲ ਸੁਣ ਲਓ।
ਇੱਕ ਸੈਕਿੰਡ, ਇੱਕ ਸੈਕਿੰਡ, ਮੈਂ ਮੇਰਾ ਪੂਰਾ ਸਵਾਲ ਪੁੱਛ ਲਿਓ, ਮੇਰਾ ਪੂਰਾ ਸਵਾਲ ਸੁਣ ਲਿਓ।
ਪਾਸਟਰ ਪ੍ਰਭੂ ਚ ਕਿੱਦਾਂ ਇਸ ਟਾਈਮ ਆਏ ਆ। ਇੱਕ ਮਿੰਟ ਮੇਰੀ ਗੱਲ ਸੁਣ ਲਓ।
ਨਹੀਂ ਨਹੀਂ, ਮੈਂ ਤੁਹਾਡੇ ਸੁਣਨਾ, ਮੈਂ ਕਹਿ ਰਿਹਾ ਵਾਂ, ਤੁਸੀਂ ਕਹਿ ਰਹੇ ਹੋ ਨਰਕ 'ਚ ਗਏ ਹੋਣਗੇ, ਤੁਹਾਡੇ ਕਹਿਣ ਦਾ ਮਤਲਬ ਉਹਨਾਂ, ਚਲੋ ਮੰਨ ਲਓ ਗਲਤ ਕੰਮ ਕੀਤੇ ਹੋਣਗੇ ਤੁਹਾਡੇ ਹਿਸਾਬ ਨਾਲ, ਠੀਕ ਹੈ, ਤੁਸੀਂ ਦੱਸ ਦਿਓ ਮੈਨੂੰ। ਪਰ ਜੇਕਰ ਮੰਨ ਲਓ ਉਹਨਾਂ ਗਲਤ ਕੰਮ ਕੀਤੇ, ਠੀਕ ਹੈ, ਉਹ ਅਕਾਲ ਚਲਾਣਾ ਕਰ ਗਏ, ਨਹੀਂ ਰਹੇ, ਪਰ ਬਾਈਬਲ ਦੇ ਹਿਸਾਬ ਨਾਲ ਤੇ ਜਦੋਂ ਜੱਜਮੈਂਟ ਡੇ ਆਏਗਾ ਉਦੋਂ ਹੀ ਹਿਸਾਬ ਕਿਤਾਬ ਹੋਣਾ।
ਹੂੰ ਹੂੰ।
ਤੁਸੀਂ ਹੁਣੇ ਕਹਿ ਤਾ ਉਹਨਾਂ ਨੂੰ ਨਰਕ 'ਚ ਚਲ ਗਏ, ਤੇ ਮਤਲਬ ਬਾਈਬਲ ਇਹ 'ਚ ਗਲਤ ਸਾਬਤ ਹੋ ਗਈ।
ਚਲੋ ਉਸ ਸਮੇਂ ਤਾਂ ਚੱਲ ਗਏ ਚਲੋ ਜਿਸ ਤਰ੍ਹਾਂ ਤੁਸੀਂ ਕਹਿੰਦੇ ਉਸ ਤਰ੍ਹਾਂ ਹੋਊਗਾ ਵੀ ਕਈ ਸਾਲਾਂ ਬਾਅਦ ਜਦੋਂ ਉਹਦਾ ਮਤਲਬ ਕਿ ਲੇਖਾ ਦੇਖੋ ਚੋਖਾ ਜੋ ਹੋਊਗਾ ਉਹਦੀ।
ਪਰ ਉਹ ਤੇ ਉਹਨਾਂ ਦਾ ਹੋਏਗਾ ਨਾ ਜਿਨ੍ਹਾਂ ਨੂੰ ਤਬੂਤ ਵਿੱਚ ਪਾਇਆ ਜਾਏਗਾ, ਤੇ ਦੂਜਿਆਂ ਦਾ ਤੇ ਜਿਨ੍ਹਾਂ ਨੂੰ ਅਗਨੀ ਸਵੀਕਾਰ ਕੀਤਾ ਜਾਏਗਾ, ਉਹਨਾਂ ਦਾ ਤੇ ਇਹ ਵਾਲਾ ਸੀਨ ਹੀ ਨਹੀਂ ਆ।
ਹੋਊਗਾ ਯਾਰ, ਜ਼ਰੂਰ ਹੋਊਗਾ, ਕਿਉਂਕਿ ਬਾਈਬਲ ਕਹਿੰਦੀ ਵੀ ਹਰ ਦੁਨੀਆ ਦਾ ਹਰ ਇੱਕ ਇਨਸਾਨ ਜਿਹੜਾ ਵੀ ਉਹ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਹੀ ਸਵਰਗ ਜਾ ਸਕਦਾ, ਤੇ ਜਿਹੜਾ ਨਹੀਂ ਪ੍ਰਭੂ ਯੀਸ਼ੂ ਨੂੰ ਮੰਨਿਆ ਉਹ ਨਹੀਂ ਸਵਰਗ ਜਾ ਸਕਦਾ, ਤੇ ਫਿਰ ਉਹ ਫਿਰ ਨਰਕ ਹੀ ਜਾਊਗਾ।
ਨਹੀਂ ਹੋਏਗਾ ਵੀਰੇ। ਤੇ ਜੀਸਸ ਜੀਸਸ ਕ੍ਰਾਈਸਟ ਜੀ ਨੂੰ ਆਏ ਆਲਮੋਸਟ 2000 ਸਾਲ ਤੋਂ ਵੱਧ ਟਾਈਮ ਹੋਇਆ ਹੈ। ਚਲੋ 2000 ਸਾਲ ਲਾ ਲਿਆ, ਰਫਲੀ 2000 ਸਾਲ ਲਾ ਲਿਆ, 2025 ਨੇ, ਪਰ 2000 ਸਾਲ ਲਾ ਲਿਆ।
ਹੂੰ ਹੂੰ
ਉਸ ਤੋਂ ਪਹਿਲਾਂ ਦੇ ਜਿਹੜੇ ਲੋਕ ਸਨ, ਲੱਖਾਂ ਸਾਲਾਂ ਦੇ ਵੀ, ਹਜ਼ਾਰਾਂ ਸਾਲਾਂ ਪਹਿਲਾਂ ਦੇ ਵੀ, 5-7 ਹਜ਼ਾਰ ਸਾਲ ਪਹਿਲਾਂ ਦੇ, ਉਹ ਨਹੀਂ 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 ਨਹੀਂ,
ਹੂੰ। ਤੇ ਉਹ ਵੀ ਯਾਰ ਉਦੋਂ ਬਲੀਆਂ ਦਿੰਦੇ ਹੁੰਦੇ ਸੀ, ਉਦੋਂ ਬਲੀਆਂ ਦਿੰਦੇ ਹੁੰਦੇ ਸੀ, ਯਹੋਵਾ ਟਾਈਮ ਤੇ ਵੀ ਬਲੀਆਂ ਦੇ ਕੇ ਆਪਣੇ ਪਾਪ ਮਾਫ ਕਰਾਉਂਦੇ ਹੁੰਦੇ ਸੀ।
ਮੇਰੀ ਗੱਲ ਸੁਣਿਓ, ਉਹ ਆਪਾਂ ਇਜ਼ਰਾਈਲ ਦੀ ਗੱਲ ਅਲੱਗ ਰਹਿੰਦੇ ਨੇ, ਅਰਬ ਦੀ ਗੱਲ ਅਲੱਗ ਰਹਿੰਦੇ ਨੇ। ਇੰਡੀਆ 'ਚ ਕੁਝ ਅਜਿਹੇ ਲੋਕ ਸਨ ਜਿਹੜੇ ਬਲੀਆਂ ਨਹੀਂ ਦਿੰਦੇ, ਜਿੱਦਾਂ ਜੈਨ ਧਰਮ ਦੇ ਲੋਕ ਹੋ ਗਏ। ਜੈਨ ਧਰਮ ਜੀਸਸ ਤੋਂ ਵੀ, ਜੀਸਸ ਦੇ ਪੈਦਾ ਹੋਣ ਤੋਂ ਵੀ 2000 ਪਿੱਛੇ ਚੱਲ ਜਾਂਦਾ, ਆਲਮੋਸਟ 4500-4600 ਸਾਲ ਪੁਰਾਣਾ ਜੈਨ ਧਰਮ। ਉਹ ਤੇ ਵੀਰੇ ਮਾਸ ਮੱਛੀ ਖਾਂਦੇ ਹੀ ਨਹੀਂ ਹੈਗੇ, ਠੀਕ ਹੈ। ਹੁਣ ਉਹ ਜਿਹੜੇ ਮਰੇ ਨੇ ਲੋਕ ਜੀਸਸ ਕ੍ਰਾਈਸਟ ਤੋਂ ਪਹਿਲਾਂ,
ਮੈਂ ਵੀਰੇ ਇੱਕੋ ਗੱਲ ਫਿਰ ਕਹਿੰਦਾ ਵੀ ਉਹ ਵੀ ਪਾਪ ਚ ਗਏ ਹੋ ਫਿਰ, ਜੇ ਉਹਨਾਂ ਨੂੰ ਯਾਰ ਇਦਾਂ ਦੀ ਗੱਲ ਨੂੰ ਚਰਨ ਕਿਸੇ ਨੇ ਦਿਖਾਇਆ ਹੋਊਗਾ, ਯਹੋਵਾ ਵੱਲੋਂ ਦੱਸਿਆ ਹੋਊਗਾ, ਯੀਸ਼ੂ ਮਸੀਹ ਤੋਂ ਨਹੀਂ ਆਇਆ ਸੀ, ਯਹੋਵਾ ਵੱਲੋਂ ਦੱਸਿਆ ਹੋਊਗਾ ਕਿਸੇ ਨੇ, ਪਰ ਉਹ ਨਹੀਂ ਹੋਊਗੇ।
ਵੀਰੇ ਉਹ ਤੇ ਯਹੋਵਾ ਤੇ ਨੇ ਕਦੀ ਬਾਹਰ ਨਿਕਲੇ ਹੀ ਨਹੀਂ ਹੈ ਨਹੀਂ, ਜਾਂ ਇਹਨਾਂ ਦੇ ਇਹ ਬਾਈਬਲ ਦੇ ਜਿੰਨੇ ਨਬੀ ਆਏ ਨੇ ਸਾਰੇ ਅਰਬ 'ਚ ਹੀ ਆਏ ਨੇ, ਉਹ ਤੇ ਅਰਬ ਤੋਂ ਬਾਹਰ ਨਿਕਲੇ ਨਹੀਂ ਕਦੀ।
ਫਿਰ ਗਲਤੀ ਕਿਹਨਾਂ ਦੀ ਹੋਈ? ਨਬੀਆਂ ਦੀ ਹੋਈ ਕਿ ਉਹ ਬੰਦੇ ਜਿਹੜੇ ਇੰਡੀਆ ਦੇ ਰਹਿਣ ਦੇ ਉਹਨਾਂ ਦੀ ਹੋਈ?
ਹੂੰ। ਯਾਰ ਤੁਹਾਨੂੰ ਪੱਕਾ 100% ਸ਼ੋਅ ਆ ਵੀ ਨਹੀਂ ਨਿਕਲੇ? ਕੀ ਪਤਾ ਕੋਈ ਨਿਕਲਿਆ ਹੋਵੇ ਉੱਥੇ ਗਿਆ ਹੋਵੇ ਹਰ ਇੱਕ ਸਾਨੂੰ ਪਰ
ਤੁਸੀਂ ਮੈਨੂੰ
ਕੋਈ
ਉਹ
ਦੱਸ ਦਿਓ, ਮੈਨੂੰ
ਨੀ
ਗਿਆਨ 'ਚ ਨਹੀਂ, ਉਹ
ਗਲਤ ਸਾਬਤ ਕਰ ਦਿਓ ਹੁਣੇ।
ਨਿਕਲਿਆ, ਕੋਈ ਨੀ ਨਿਕਲਿਆ ਉਹ ਵੀਰ ਜੀ।
ਗ੍ਰੰਥ ਵਿੱਚ ਨਹੀਂ ਲਿਖਿਆ ਹੋਵੇ, ਉਹ ਗ੍ਰੰਥ ਵਿੱਚ ਨਾ ਲਿਖਿਆ ਹੋਵੇ, ਉਹ ਗੱਲ ਵੱਖਰੀ ਪਰ।
ਫਿਰ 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 ਤੁਸੀਂ ਕਹਿ ਰਹੇ ਹੋ ਗ੍ਰੰਥ ਵਿੱਚ ਨਾ ਲਿਖਿਆ ਹੋਇਆ, ਮਤਲਬ ਬਾਈਬਲ ਸੰਪੂਰਨ ਨਹੀਂ ਹੈਗੀ।
ਨਹੀਂ, ਕਹਿਣ ਦਾ ਮਤਲਬ ਇਹ ਵੀ ਜੇ ਨਹੀਂ ਲਿਖਿਆ ਹੋਊਗਾ ਤੇ ਫਿਰ ਮਤਲਬ ਇਹਦਾ ਮਤਲਬ ਇਹ ਨਹੀਂ ਲਿਖਿਆ ਨਹੀਂ ਵੀ ਗਏ ਨੂੰ ਗਏ ਹੋਊਗੇ। ਜੇ ਮਤਲਬ ਨਹੀਂ ਉਹ 'ਚ ਡਿਟੇਲ ਲਿਖੀ ਹੋਊਗੀ ਤੇ ਕੀ ਪਤਾ ਗਏ ਹੋਊਗੇ। ਤੇ ਬਾਈਬਲ ਹਰ ਚੀਜ਼ ਗਿਆਨ ਕਰਦੀ ਹੈ। ਚਲ ਇਹ ਚੀਜ਼ ਨਹੀਂ ਗਿਆਨ ਕੀਤੀ, ਇਹਦਾ ਮੈਂ ਕੁਛ ਕਹਿ ਸਕਦਾ, ਇਹ ਚੀਜ਼ ਨਹੀਂ ਵਿੱਚ ਬਾਈਬਲ 'ਚ ਗਿਆਨ ਹੋਏਗੀ।
ਟੋਟਲ 88 ਨਬੀ ਆਏ ਆ ਬਾਈਬਲ ਵਿੱਚ, ਉਹਨਾਂ ਵਿੱਚੋਂ ਕੋਈ ਵੀ ਅਰਬ ਦੇ ਇਲਾਕੇ ਚੋਂ ਬਾਹਰ ਨਹੀਂ ਨਿਕਲਿਆ ਤੇ ਤੁਸੀਂ ਇਹ ਚੀਜ਼ ਨੂੰ ਬਾਈਬਲ ਵਿੱਚੋਂ ਪੁਖਤਾ ਕਰ ਸਕਦੇ ਹੋ ਕੋਈ ਗਿਆ ਹੋਏ। ਮੰਨ ਲਓ ਕੋਈ ਇੰਡੀਆ 'ਚ ਆਇਆ ਵੀ, ਐਗਜ਼ਾਮਪਲ ਤੌਰ 'ਤੇ ਮੰਨ ਲਓ ਇੱਕ ਜਾਂ ਦੋ ਇੰਡੀਆ 'ਚ ਆਇਆ ਵੀ, ਕੋਈ ਤੇ ਗੱਲ ਕਰਦਾ ਵੀ ਹਾਂਜੀ ਮੈਂ ਇੱਥੇ ਗਿਆ ਸੀ, ਜਾਂ ਬਾਈਬਲ ਜਾਂ ਓਲਡ ਟੈਸਟਮੈਂਟ ਜਾਂ ਨਿਊ ਟੈਸਟਮੈਂਟ ਦੱਸਣਾ ਭੁੱਲ ਗਈ, ਜਾਂ ਪਵਿੱਤਰ ਆਤਮਾ ਤੁਸੀਂ ਕਹਿੰਦੇ ਉਹਨੇ ਲਿਖੀ, ਉਹ ਦੱਸਣਾ ਭੁੱਲ ਗਈ ਕਿ ਹਾਂਜੀ ਇੱਕ ਨਬੀ ਆਪਾਂ ਇੰਡੀਆ 'ਚ ਭੇਜਿਆ ਸੀ, ਇੱਕ ਨਬੀ ਆਪਾਂ ਏਸ਼ੀਆ 'ਚ ਭੇਜਿਆ ਸੀ, ਇੱਕ ਨਬੀ ਆਪਾਂ ਅਫਰੀਕਾ 'ਚ ਭੇਜਿਆ ਸੀ, ਉਹ ਕਾਲੇ ਲੋਕਾਂ ਵਾਸਤੇ, ਕਾਲੇ ਲੋਕ ਮੈਂ ਵੈਸੇ ਕਹਿੰਦਾ ਬਲੈਕ ਪੀਪਲ, ਮੈਂ ਟਿੱਪਣੀ ਨਹੀਂ ਕਰਨਾ ਤੇ ਹੁਣ ਉਹਨਾਂ ਨੂੰ ਉਹਨਾਂ ਵੀ ਬੜੀ ਸੰਸਥਾ ਪੁਰਾਣੀ।
ਹੂੰ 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 ਹੂੰ। ਨਹੀਂ, ਆਹੋ ਹੁੰਦੇ ਅਫਰੀਕਾ ਦੇ ਹੁੰਦੇ, ਅਫਰੀਕਾ ਦੇ ਜਿਹੜੇ ਹੁੰਦੇ ਆ।
ਹਾਂ, ਉਹਨਾਂ 'ਤੇ ਵੀ ਕੋਈ ਨਹੀਂ ਨਬੀ ਗਿਆ। ਕਮਾਲ ਦੀ ਗੱਲ ਹੋ ਗਈ ਨਾ।
ਹੂੰ
ਮਤਲਬ ਬਾਈਬਲ ਦਾ ਗੋਡ ਕੱਲਾ ਸਿਰਫ ਅਰਬ ਵਿੱਚ ਹੀ ਰਹਿ ਗਿਆ ਤੇ ਅਰਬ ਦੇ ਲੋਕਾਂ ਲਈ ਜੀਆ, ਅਰਬ ਦੇ ਲੋਕਾਂ ਲਈ ਮਤਲਬ ਮਰ ਗਿਆ।
ਨਾ, ਉਹਨਾਂ ਤੇ ਬਣਿਆ ਹੀ ਆ ਨਬੀ।
ਉਹਨਾਂ ਤੋਂ ਬਾਹਰ ਜਿਹੜੇ ਲੋਕ ਜੈਨ ਧਰਮ ਦੇ ਲਾ ਲਓ, ਮੈਂ ਸਿੱਖ ਹਿੰਦੂ ਦੋਨਾਂ ਨੂੰ ਅਲੱਗ ਕਰਤਾ, ਮੈਂ ਮੁਸਲਿਮਸ ਨੂੰ ਵੀ ਅਲੱਗ ਕਰਤਾ, ਮੈਂ ਉਹਨਾਂ ਨੂੰ ਬੁੱਧਾਂ ਨੂੰ ਵੀ ਅਲੱਗ ਕਰਤਾ, ਜਿਹੜੇ ਮੈਂ ਮੂਰਤੀ ਪੂਜਕ ਨੇ ਅਲੱਗ ਵੀ ਇਹਨਾਂ ਤੋਂ ਆਉਂਦੇ, ਮੈਂ ਉਹਨਾਂ ਨੂੰ ਵੀ ਅਲੱਗ ਕਰਤਾ। ਮੈਂ ਕਹਿ ਸਿੰਪਲ ਮੈਂ ਇੱਕ ਕਮਿਊਨਿਟੀ ਦੀ ਗੱਲ ਕੀਤੀ, ਉਹਨਾਂ ਤੱਕ ਆਪਣੇ ਕੋਈ ਪਹੁੰਚਾ ਨਹੀਂ ਸਕੇ, ਠੀਕ ਹੈ, ਮੈਸੇਜ ਨਹੀਂ ਪਹੁੰਚਾ ਸਕੇ। ਫਿਰ ਮੈਸੇਜ ਪਹੁੰਚਾਉਣ ਡਾਕੀਏ ਦੀ ਗਲਤੀ ਹੋਈ, ਠੀਕ ਹੈ, ਜਿਹੜਾ ਮੈਸੇਜ ਨਹੀਂ ਪਹੁੰਚਾ ਸਕਿਆ। ਮੇਰੇ ਘਰ ਡਾਕੀਆ ਚਿੱਠੀ ਨਹੀਂ ਦੇ ਕੇ ਆਇਆ, ਮੇਰੀ ਨੌਕਰੀ ਨਹੀਂ ਮੇਰੇ ਤੱਕ ਪਹੁੰਚੀ, ਮੇਰੀ ਥੋੜ੍ਹੀ ਕੋਈ ਗਲਤੀ, ਇਹ ਤੇ ਡਾਕੀਏ ਦੀ ਗਲਤੀ ਨਾ, ਮੇਰੇ ਤੱਕ ਚਿੱਠੀ ਨਹੀਂ ਪਹੁੰਚਾ ਪਾਇਆ।
ਹੂੰ ਹੂੰ। ਇਹਦਾ ਜਵਾਬ ਮੇਰੇ ਕੋਲ ਹੈਗਾ ਨਹੀਂ ਆ, ਪਰ ਮੈਂ ਡਿਟੇਲ ਕੱਢ ਕੇ ਤੁਹਾਨੂੰ ਬਾਅਦ 'ਚ ਜਾਂ ਇੱਕ ਦੋ ਦਿਨਾਂ ਮਤਲਬ ਕਿਸੇ ਤਰੀਕੇ ਨਾਲ ਤੁਹਾਨੂੰ ਮੈਂ ਜਵਾਬ ਦਊਂਗਾ।
ਕੋਈ ਗੱਲ ਨਹੀਂ।
ਮੈਂ ਇਸ ਟਾਈਮ ਕੋਈ ਜਵਾਬ ਦਾ ਨਹੀਂ ਹੈਗਾ ਕਿਉਂਕਿ ਮੈਨੂੰ ਵੀ ਗੱਲ ਦਾ ਨਹੀਂ ਨਾ ਪਤਾ ਹੈ, ਪਰ ਮੈਂ ਤੁਹਾਨੂੰ ਮੈਂ ਦੱਸਾਂਗਾ ਬਾਅਦ 'ਚ ਮਤਲਬ।
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਤੁਸੀਂ ਨਾ ਮਤਲਬ ਉਹ ਬੰਦੇ ਹੋ ਜਿਹੜੇ ਸਿੱਧਾ ਬੋਲ ਦਿੰਦੇ ਹੋ ਕਿ ਮੇਰੇ ਕੋਲ ਜਵਾਬ ਨਹੀਂ ਹੈਗਾ, ਚੰਗੀ ਗੱਲ ਆ। ਐਵੇਂ ਘੁਮਾਉਣ ਨਾਲੋਂ ਚੰਗਾ ਕਿ ਹਾਂ ਵੀ ਨਹੀਂ ਇਹਦਾ ਆਹ ਕਾਰਨ ਹੋ ਸਕਦਾ ਉਹਦਾ, ਚੰਗਾ ਸਿੱਧਾ ਮੂੰਹ ਸਿੱਧਾ ਬੋਲ ਦੇਣਾ ਕਿ ਹਾਂ ਵੀ ਜਵਾਬ ਨਹੀਂ ਹੈਗਾ, ਚੰਗੀ ਗੱਲ ਆ। ਇਹਨਾਂ ਚੰਗਾ ਇਹ ਨਹੀਂ ਕਿ ਸਿੱਧਾ ਬੰਦਾ ਕਹਿ ਦੇ ਕਿ ਨਰਕ ਸਵਰਗ ਹੈ ਹੀ ਨਹੀਂ ਹੈ।
ਅੱਛਾ, ਇੱਕ ਗੱਲ ਮੈਂ ਹੋਰ ਪੁੱਛਣੀ ਇੱਕ ਗੱਲ ਮੈਂ ਹੋਰ ਪੁੱਛਣੀ ਇੱਕ ਗੱਲ ਮੈਂ ਹੋਰ ਪੁੱਛਣੀ, ਤੁਸੀਂ ਮੇਰੀ ਗੱਲ ਤੋਂ ਕੋਈ ਹੱਸੇ ਮੇਰੀ ਗੱਲ ਤੋਂ ਜਦੋਂ ਮੈਂ ਆਪਣੇ ਦਾਦਾ ਜੀ ਦੀ ਗੱਲ ਕੀਤੀ ਸੀ?
ਹਾਂਜੀ ਹਾਂਜੀ, ਬੋਲੋ ਬੋਲੋ। ਕਾਹਦੀ?
ਤੁਸੀਂ ਮੇਰੀ ਗੱਲ ਤੋਂ ਕੋਈ ਹੱਸੇ ਤਾਂ ਤੁਹਾਡੀ ਆਵਾਜ਼ ਘੱਟ ਘੱਟ ਕੇ ਆਈ ਸੀ। ਤੁਸੀਂ ਮੇਰੀ ਗੱਲ ਤੋਂ ਕੋਈ ਹੱਸੇ ਸੀ ਮੇਰਾ ਵੀਰ ਕੋਈ ਮੇਰੀ ਗੱਲ ਤੋਂ ਜਦੋਂ ਮੈਂ ਕਿਹਾ ਸੀ ਦਾਦਾ ਜੀ ਮੇਰੇ
ਨੈਟਵਰਕ ਇਸ਼ੂ ਹੋਏਗਾ ਸ਼ਾਇਦ, ਨੈਟਵਰਕ ਇਸ਼ੂ ਹੋਏਗਾ ਹੱਸਣ।
ਨਹੀਂ ਨਹੀਂ ਵੀਰ, ਕੋਈ ਨਹੀਂ ਹੱਸ ਰਿਹਾ, ਤੁਹਾਡੀ ਬੜੀ ਰਿਸਪੈਕਟ ਕੀਤੀ ਜਾ ਰਹੀ ਹੈ ਗਰੁੱਪ ਦੇ ਵਿੱਚ।
ਨਹੀਂ ਨਹੀਂ ਨਹੀਂ, ਰਿਸਪੈਕਟ ਨਹੀਂ, ਮੈਂ ਕਿਹਾ ਮੈਂ ਤੁਹਾਨੂੰ ਦੱਸਣਾ ਨਾ ਵੀ ਦਾਦੂ ਮੇਰੇ ਇੱਦਾਂ, ਮਤਲਬ ਮੈਂ ਤੁਹਾਨੂੰ ਦੱਸਣਾ ਨਾ ਦਾਦੂ ਮੇਰੇ 25-30 ਹਜ਼ਾਰ, ਮੈਂ ਤੁਹਾਨੂੰ ਤਾਂ ਦੱਸਣਾ ਸੈਲਰੀ ਉਹਦੀ ਦੱਸਣਾ ਵੀ ਉਹ ਉਹਨਾਂ ਕੋਲ ਪੈਸੇ ਆਉਂਦੇ ਆ ਤੇ ਉਹ ਸਾਨੂੰ ਨਹੀਂ ਬੁਲਾਉਂਦੇ, ਉਹ ਕਹਿੰਦੇ ਆਕੜ ਲੈਂਦੇ ਵੀ ਨਹੀਂ ਆਈਦਾ।
ਮੈਂ ਤੇ ਭਰਾ ਮੈਂ ਤੇ ਮਾਈਕ ਹੀ ਬੰਦ ਕਰੀ ਬੈਠਾ।
ਉਹ ਤਾਂ ਦਾਦੀ ਸਾਡੀ ਉਸ ਹਿਸਾਬ ਦੇ ਮਤਲਬ ਯਾਰ ਉਹ ਆਹ ਦਾਦੀ ਸਾਡੀ ਯਾਰ।
ਨਹੀਂ ਨਹੀਂ ਨਹੀਂ, ਉਹ ਚੀਜ਼ ਤੇ ਨਹੀਂ ਹੱਸੇ ਵੀਰੇ, ਉਹ ਨਹੀਂ ਨਹੀਂ, ਉਹ ਪਰਿਵਾਰਕ ਮਸਲੇ ਤੇ ਆਪਾਂ ਕਦੇ ਵੀ ਨਹੀਂ ਹੱਸਦੇ ਜੀ, ਕਦੇ ਵੀ ਨਾ।
ਰਿਸਪੈਕਟ ਫॉर your ਦਾਦਾ ਜੀ।
ਆਪਾਂ ਤੁਹਾਡੇ ਪਿਤਾ ਜੀ ਦੀ, ਤੁਹਾਡੇ ਦਾਦਾ ਜੀ ਦੀ, ਤੁਹਾਡੇ ਪੜ ਪੜਦਾਦਾ ਜੀ, ਸਾਰਿਆਂ ਦੀ ਇੱਜ਼ਤ ਕਰਦੇ ਮਹਾਰਾਜ, ਉਹ ਸਤਿਕਾਰਯੋਗ ਨੇ ਬੇਸ਼ੱਕ ਤਾਂ।
ਅੱਛਾ, ਮੈਂ ਤੁਹਾਨੂੰ ਆਪਣੇ ਦਾਦੂ ਦੀ ਮੈਂ ਨਾ ਦੱਸਣੀ ਤੁਹਾਨੂੰ ਥੋੜ੍ਹੀ ਟੈਸਟਮਨੀ ਦੱਸਣੀ ਸੀ ਵੀ ਦਾਦੂ ਮੇਰੇ ਹਜੇ ਵੀ ਨਹੀਂ ਮੰਨਦੇ ਸੀ, ਦੱਸੀ ਤਾਂ ਦਾਦੂ ਮੇਰੇ ਗੱਲ ਅਸੀਂ ਮਤਲਬ ਦਾਦੂ ਮੇਰੇ ਦੱਸਦੇ ਵੀ ਮੈਂ 47 ਦੇ ਟਾਈਮ 'ਚ ਮੈਂ 5 ਸਾਲ ਦਾ ਮੈਂ ਪਾਕਿਸਤਾਨ ਇੱਧਰ ਆਇਆ ਮੈਂ ਜਦੋਂ ਵੱਡ ਫੱਟ ਹੋਈ ਸੀ।
ਹੂੰ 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 ਹੂੰ
ਤੇ ਕਹਿੰਦੇ ਸੀ ਮੈਂ ਆਪਣੇ ਦਾਦੂ ਨੂੰ ਪੁੱਛੀ ਗੱਲ ਵੀ ਤੁਸੀਂ ਕਿੱਦਾਂ ਬਚ ਗਏ, ਸਾਰੇ ਦੇ ਮੁਸਲਮਾਨ ਆਪਣਾ ਸਾਰੇ ਮੁਸਲਮਾਨ ਸਿੱਖਾਂ ਨੂੰ ਮਾਰੇ ਜਾਂਦੇ, ਤੁਸੀਂ ਕਿੱਦਾਂ ਬਚ ਗਏ ਜੋ? ਕਹਿੰਦੇ ਸੀ ਵੀ ਉੱਧਰ ਇੱਕ ਪਾਦਰੀ ਸੀ ਤੇ ਉਹ ਥਾਣੇਦਾਰ ਸੀ, ਰਿਟਾਇਰ ਹੋਇਆ ਥਾਣੇਦਾਰ।
ਹੂੰ
ਤੇ ਕਹਿੰਦੇ ਸੀ ਵੀ ਉਹਨੇ ਸਾਨੂੰ ਪਾਦਰੀ ਨੇ ਕਿਹਾ ਵੀ ਮੇਰੀ ਕਲੀਸਿਆ ਹੈ, ਜਿੰਨੇ ਸਾਨੂੰ ਕਿਸੇ ਨੇ ਕੁਛ ਕਿਹਾ ਨਾ ਤੇ ਮੈਂ ਗੋਲੀ ਮਾਰ ਦੇਣੀ ਆ, ਇਹ ਮੇਰੀ ਕਲੀਸਿਆ ਹੈ ਤੇ ਇਹਨੂੰ ਕਿਸੇ ਤੱਕ ਨਹੀਂ ਕਰਨਾ।
ਹੂੰ ਹੂੰ
ਤੇ ਕਹਿੰਦਾ ਉਹ ਦਾਦੂ ਮੇਰੇ ਕਹਿੰਦਾ ਉਸ ਟਾਈਮ ਅਸੀਂ ਉਹਦੇ ਵੱਲ ਚੱਲ ਗਏ ਸੀ ਪਾਦਰੀ ਵੱਲ, ਤੇ ਉਹਦੇ ਪਾਦਰੀ ਨੇ ਕਈ ਬੰਦੇ, ਕਈ ਸੌ ਬੰਦੇ ਨੇ ਭੇਜਿਆ ਸੀ ਬਚਾ ਕੇ ਇੱਧਰਲੇ ਬੰਨੇ ਇੱਧਰ ਅੰਮ੍ਰਿਤਸਰ ਮਤਲਬ।
ਹੂੰ ਹੂੰ।
ਤੇ ਮੈਂ ਫਿਰ ਦਾਦੇ ਨੂੰ ਕਿਹਾ ਵੀ ਤੁਹਾਨੂੰ ਫਿਰ ਉਹ ਪਾਦਰੀ ਨੇ ਤੁਹਾਨੂੰ ਇੱਕ ਪ੍ਰਭੂ ਵਿੱਚ ਤੁਹਾਨੂੰ ਉਹਨੇ ਇੱਕ ਸਾਲ ਦਾ ਤੁਹਾਨੂੰ ਪ੍ਰਭੂ ਨੇ ਯਿਸੂ ਮਸੀਹ ਨੇ ਤੁਹਾਨੂੰ ਬਚਾਇਆ ਸੀ ਉਸ ਟਾਈਮ, ਜੇ ਪਾਦਰੀ ਨਾ ਹੁੰਦਾ ਤੁਹਾਨੂੰ ਗੋਲੀ ਮਾਰ ਦੇਣੀ।
ਠੀਕ ਹੈ।
ਕਹਿੰਦਾ ਹਾਂ ਮਾਰ ਦੇਣੀ ਸੀ ਉਹਨਾਂ ਨੇ ਸਾਨੂੰ, ਮਾਰ ਦੇਣਾ ਸੀ ਉਹਨਾਂ ਨੇ ਮੁਸਲਮਾਨਾਂ ਨੇ। ਤੇ ਕਹਿੰਦਾ ਉਹ ਪਾਦਰੀ ਨੇ ਮਤਲਬ ਬਚਾਇਆ।
ਬਹੁਤ ਸੋਹਣੀ ਗੱਲ ਕੀਤੀ ਵੀਰ ਨੇ।
ਹਾਂਜੀ।
ਨਹੀਂ, ਬਹੁਤ ਸੋਹਣੀ ਗੱਲ ਕੀਤੀ ਤੁਸੀਂ। ਮਤਲਬ ਉਹ ਪਾਦਰੀ ਸਾਹਿਬ ਨੇ 1947 ਵਿੱਚ
ਤੇ ਮੈਂ ਦਾਦੂ ਨੂੰ ਸਮਝਾਈ ਗੱਲ, ਮੈਂ ਕਿਹਾ ਦਾਦੂ ਤੁਸੀਂ ਫਿਰ ਵੀ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰੋ ਵੀ ਤੁਸੀਂ ਉਹਦੇ ਪਾਦਰੀ ਥਰੂ ਬਚੇ ਜੋ, ਜੇ ਪਾਦਰੀ ਮੈਂ ਕਿਹਾ ਕਹਿੰਦਾ ਖਾੜਕੂ ਬੜਾ ਸੀ ਉਹ।
ਇੱਕ ਹੋਰ ਪਤਾ ਵੀ ਕਿੱਡੀ ਵਧੀਆ ਗੱਲ ਜੇ ਆਸ਼ੂ ਵੀਰੇ, ਇੱਕ ਹੋਰ ਪਤਾ ਕਿੱਡੀ ਵਧੀਆ ਗੱਲ ਜੇ, ਉਹਨਾਂ ਨੇ ਪਾਦਰੀ ਸਾਹਿਬ ਨੇ ਤੁਹਾਡੇ ਦਾਦਾ ਜੀ ਨੂੰ ਬਣਾਇਆ ਤੇ ਤੁਹਾਨੂੰ ਕਹਿੰਦੇ, ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਯਿਸੂ ਮਸੀਹ ਦਾ ਸਤਿਕਾਰ ਕਰਨਾ ਚਾਹੀਦਾ, ਯਿਸੂ ਮਸੀਹ ਦੇ ਦਰ 'ਤੇ ਆਉਣਾ ਚਾਹੀਦਾ।
ਹਾਂਜੀ।
ਪਰ ਤੁਸੀਂ ਉਹ ਤੋਂ ਪਿੱਛੇ ਜਾਓ ਨਾ, ਠੀਕ ਹੈ, 1469 ਤੋਂ ਲੈ ਕੇ ਐਂਡ ਤੱਕ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਦੇ ਮੌਜੂਦਾ ਗੁਰੂ, ਇਹਨਾਂ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਹੁਣ ਤੱਕ ਇੰਨੀਆਂ ਕੁਰਬਾਨੀਆਂ ਹੋਈਆਂ, ਇੰਨੇ ਬਚਾਇਆ ਤੁਹਾਨੂੰ, ਇੰਨੇ ਸਿੰਘਾਂ ਨੇ ਬਚਾਇਆ, ਕੀ ਤੁਹਾਨੂੰ ਉਹਨਾਂ ਦਾ ਨਹੀਂ ਦੇਣ ਦੇਣਾ ਚਾਹੀਦਾ ਤੁਹਾਨੂੰ? ਤੁਸੀਂ ਕਿਉਂ ਉੱਧਰ ਗਏ ਫਿਰ?
ਮੇਰੀ ਗੱਲ ਸੁਣੋ, ਮੈਂ ਕਦੇ ਮਾੜਾ ਕਹਿਣਾ ਸਿੰਘ ਸਿੰਘ ਮਾੜੇ ਆ।
ਇੱਕ ਪਾਦਰੀ ਵੱਡਾ ਹੋ ਗਿਆ।
ਇਹ ਸਾਡੇ ਪਾਸਟਰ ਨੇ ਸਾਨੂੰ ਦੱਸੀ ਵੀ ਜਿੰਨੀ ਕੁਰਬਾਨੀਆਂ ਸਿੱਖ ਧਰਮ 'ਚ ਹੋਈਆਂ ਵੀ ਉਹਨਾਂ ਇੰਨੀ ਧਰਮ 'ਚ ਕਈ ਨਹੀਂ ਹੋਈਆਂ।
ਨਹੀਂ ਨਹੀਂ, ਮਾੜੇ ਮੈਂ ਨਹੀਂ ਕਿਹਾ।
ਸਾਡੇ ਪਾਸਟਰ ਨੇ ਖੁਦ ਤੁਹਾਨੂੰ ਗੱਲ ਕਹੀ ਦੱਸੀ ਸਾਨੂੰ ਬਹੁਤ ਚਿਰ ਪਹਿਲੋਂ ਵੀ ਜਿੰਨੀ ਸਿੱਖ ਧਰਮ ਨੇ ਦਿੱਤੀਆਂ ਕੁਰਬਾਨੀਆਂ ਉਹਨੇ ਧਰਮ ਕਿਸੇ ਨੇ ਦਿੱਤੀਆਂ।
ਫਿਰ ਵੀ ਤੁਹਾਡਾ ਪਾਸਟਰ ਜਿਹੜਾ ਗਲਤ ਰਾਏ ਪਾਇਆ ਤੁਹਾਨੂੰ।
ਪਰ ਸਾਡੇ ਪਾਸਟਰ ਨੇ ਉਹਨੇ ਇਹ ਨਹੀਂ ਕਦੇ ਕਿਹਾ ਵੀ ਸਿੱਖ ਨੂੰ ਮਾੜਾ ਕਹੋ, ਉਹਨੇ ਕਦੇ ਕਿਹਾ ਸੀ ਸਾਰੀ ਰਿਸਪੈਕਟ ਕਰੋ, ਉਹਨੇ ਕਿਹਾ ਸਾਡੇ ਖੁਦਾ ਨੇ।
ਮਾੜੇ ਦੀ ਨਹੀਂ ਗੱਲ ਕਹਿ ਰਿਹਾ, ਮਾੜਾ ਵੀਰੇ ਆਪਾਂ ਵੀ ਨਹੀਂ ਕਹਿ ਰਹੇ। ਮੈਂ ਕਹਿ ਰਿਹਾ ਤੁਸੀਂ ਇੱਕ ਪਾਦਰੀ ਦਾ ਪੁਆਇੰਟ ਰੱਖਿਆ, ਮੈਂ ਕਹਿ ਰਿਹਾ ਇੱਥੇ ਲੱਖਾਂ ਕੁਰਬਾਨੀਆਂ ਨੇ ਜਿਨ੍ਹਾਂ ਤੁਹਾਨੂੰ ਬਚਾਇਆ, ਸਾਨੂੰ ਬਚਾਇਆ, ਠੀਕ ਹੈ। ਤੇ ਪਰ ਤੁਸੀਂ ਕਿਉਂ ਮਤਲਬ ਤੁਹਾਡਾ ਮਨ ਡੋਲ ਗਿਆ ਉਹ ਚੀਜ਼ ਨੂੰ ਲੈ ਕੇ?
ਹੂੰ ਹੂੰ। ਇਹ ਮੈਨੂੰ ਚੰਗਾ ਲੱਗਾ ਅੱਜ ਆ ਕੇ ਮੈਂ ਤੁਹਾਨੂੰ ਇੱਕ ਗੱਲ ਕਵਾਂ। ਇਹ ਮੇਰਾ ਵੀਰ ਜੀ ਤੁਹਾਡੇ ਸਾਰਿਆਂ ਵਿੱਚ ਕੋਈ ਜੱਟ ਵੀਰ ਹੈਗਾ ਕਿ ਸਾਰੇ ਜੱਟ ਹੀ ਵੀਰ?
ਬੋਲੋ ਬੋਲੋ।
ਵੀਰੇ ਵੈਸੇ ਆਲਮੋਸਟ ਕੁਝ ਵੀ ਇੱਕ ਜਿਹੜਾ ਇਹ ਉੱਪਰ ਇਮੈਨੂਅਲ ਵੀਰ ਏ, ਉਹ ਕਿਸੇ ਧਰਮ ਨੂੰ ਫੋਲੋ ਨਹੀਂ ਕਰਦਾ ਇਸ ਟਾਈਮ, ਠੀਕ ਹੈ।
ਨਹੀਂ ਨਹੀਂ, ਸਾਰੇ ਨਾਰਮਲ ਹੀ ਆ।
ਨਹੀਂ, ਮੈਂ ਕੋਈ ਗਾਲ ਭਰਾ, ਮੈਂ ਕੋਈ ਗਲਤ ਥੋੜਾ ਤੁਹਾਨੂੰ ਕਹਿਣਾ ਹੈ, ਮੈਂ ਪੁੱਛਣਾ ਕੋਈ ਤੁਹਾਡੇ ਕੋਲ ਜੱਟ ਹੈਗਾ?
ਬਾਕੀ ਨਹੀਂ ਨਹੀਂ ਨਹੀਂ, ਮੈਂ ਕਹਿ ਰਿਹਾ ਵਾਂ ਜਿਹੜੇ ਸਿੱਖ ਨੇ ਨਾ ਇਹ ਕਾਲ 'ਚ ਜਿਹੜੇ ਸਿੱਖ ਨੇ ਨਾ, ਸਿੱਖ, ਉਹ ਸਿੱਖ ਨੇ, ਉਹ ਜੱਟ ਨਹੀਂ, ਉਹ ਕੋਈ ਦੂਜੇ ਨਹੀਂ, ਉਹ ਸਿੱਖ ਨੇ।
ਹਾਂ। ਅੱਛਾ, ਨਹੀਂ ਮੈਂ ਕੋਈ ਗੱਲ ਕਹਿਣੀ ਸੀ। ਦੇਖੋ, ਮੈਂ ਮਜ਼੍ਹਬੀ ਸਿੱਖ ਪਰਿਵਾਰ ਚੋਂ, ਮੈਂ ਬੜੀ ਵੱਡੀ ਗੱਲ ਕਹਿਣ ਲੱਗਾ, ਠੀਕ ਹੈ, ਧਿਆਨ ਨਾਲ ਮੇਰੀ ਗੱਲ ਸੁਣਿਓ ਸਾਰੇ, ਮੇਰੇ ਵੱਡੇ ਭਰਾ ਸਾਰੇ ਸਤਿਕਾਰਯੋਗ ਜੋ। ਦੇਖੋ, ਕ੍ਰਿਸਚਨ ਤੁਹਾਨੂੰ ਇਹ ਨਹੀਂ ਕਹੂਗਾ ਵੀ ਤੂੰ ਮਜ਼੍ਹਬੀ ਚੂੜਾ ਹੈ, ਬਸ ਕਹੂਗਾ ਤੂੰ ਕ੍ਰਿਸਚਨ ਆ। ਇਹ ਨਹੀਂ ਕਹੂਗਾ ਜੱਟ ਆ ਮੈਂ ਤੇ ਤੂੰ ਜੱਟ, ਤੂੰ ਨਿੱਕਾ ਜਾਤ ਆ, ਇਹ ਨਹੀਂ ਤੈਨੂੰ ਕੋਈ ਕਹੂਗਾ। ਕੋਈ ਕਹੂਗਾ ਬਸ ਤੂੰ ਕ੍ਰਿਸਚਨ ਆ, ਬਸ ਤੂੰ ਜਿੱਥੇ ਮਰਜ਼ੀ ਬਹਿ, ਜਿੱਥੇ ਮਰਜ਼ੀ ਹੋ, ਤੇਰੇ ਹੱਥ 'ਚ ਬਾਈਬਲ ਆ, ਤੂੰ ਇਹ ਨਹੀਂ ਕਹਿਣਾ ਛੋਟੀ ਜਾਤ ਫੜੀ ਵੱਡੀ ਜਾਤ ਫੜੀ, ਤੂੰ ਕ੍ਰਿਸਚਨ ਹੈ ਪਹਿਲੋਂ ਪਹਿਲੋਂ ਇਨਸਾਨ ਹੈ। ਤੈਨੂੰ ਇਹ ਨਹੀਂ ਕਹੂਗਾ ਤੂੰ ਮਜ਼੍ਹਬੀ ਇੱਦਾਂ ਚੂੜਾ ਇਹ ਉਹ, ਤੈਨੂੰ ਇਹ ਗੱਲ ਨਹੀਂ ਕੋਈ ਕਹੂਗਾ।
ਤੁਹਾਨੂੰ ਸਿੱਖ ਨੇ ਕਿਸੇ ਨੇ ਕਹੀ? ਮੈਂ ਜੱਟ ਨਹੀਂ ਕਹਿ ਰਿਹਾ, ਜੱਟ ਨਹੀਂ ਕਹਿ ਰਿਹਾ, ਦੂਜੇ ਨਹੀਂ, ਬਾਹਮਣ ਨਹੀਂ ਕਹਿ ਰਿਹਾ, ਤੁਹਾਨੂੰ ਸਿੱਖ ਨੇ ਇੱਦਾਂ ਦੀ ਗੱਲ ਕਹੀ ਕਿ ਤੂੰ ਚੂੜਾ?
ਯਾਰ ਗੁਰੂਆ, ਤੂੰ ਗੱਲ ਤੇ ਗੱਲ ਨੂੰ ਦੱਬੋ ਨਾ ਗੁਰੂਆ, ਬੜੇ ਲੱਖਾਂ ਇੱਧਰ ਪੰਜਾਬ 'ਚ ਗੁਰੂਆ, ਮੈਂ ਕੀ ਕੀ ਦੱਸਾਂ ਤੁਹਾਨੂੰ ਗੁਰੂਆ, ਐਡੇ ਸ਼ਰਮਿੰਦੇ ਬੰਦੇ ਗੁਰੂਆ, ਉਹ ਸ਼ਹੀਦੀ ਸਾਹਿਬ ਜਾ ਕੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਜਾ ਕੇ ਆਪਣਾ ਸਿਰ ਨਿਵਾਉਂਦੇ ਆ ਵੀ ਖੁਦਾ ਸਾਡੇ ਘਰ ਸ਼ਾਂਤੀ ਲਿਆ, ਸਾਡੇ ਬੱਚਿਆਂ ਨੂੰ ਸੁੱਖ ਸ਼ਾਂਤੀ ਦੇ, ਤੇ ਘਰੇ ਆ ਕੇ ਬੰਦੇ ਉਹ ਏਦਾਂ ਕਹਿੰਦੇ ਵੀ ਚੂੜੇ ਇੱਧਰ ਆਇਆ ਏਦਾਂ ਉੱਦਾਂ, ਤੇ ਗੁਰੂਆ ਬੰਦੇ ਨੂੰ ਬੇਸ਼ਰਮੀ 'ਚ ਬੰਦੇ ਨੂੰ ਮਰਨਾ ਚਾਹੀਦਾ। ਅਸੀਂ ਉਹ ਗੁਰੂ ਨੂੰ ਗਾਲ ਕੱਢ ਦਿੰਦੇ ਫਿਰ ਆ ਕੇ, ਪਹਿਲਾਂ ਉਹ ਗੁਰੂ ਨੂੰ ਸਿਰ ਝੁਕਾਉਂਦੇ ਤੇ ਫਿਰ ਉਹ ਗੁਰੂ ਨੂੰ ਗਾਲ ਕੱਢ ਦਿੰਦੇ ਆਪਾਂ।
ਉਹ ਮਹਾ ਮੂਰਖ ਨੇ ਬੰਦੇ। ਤੁਸੀਂ ਕਹਿ ਰਹੇ ਹੋ ਵੀ ਬਾਈਬਲ 'ਚ ਇੱਦਾਂ ਇੱਦਾਂ, ਤੁਸੀਂ ਗੁਰਬਾਣੀ 'ਚ ਨਹੀਂ ਪੜ੍ਹਿਆ ਗੁਰੂ ਨਾਨਕ ਦੇਵ ਜੀ ਕੀ ਕਹਿ ਕੇ ਗਏ ਇਹਨਾਂ ਚੀਜ਼ਾਂ ਬਾਰੇ?
ਅਹ,
ਤੁਸੀਂ
ਇੱਕ ਸੈਕਿੰਡ ਧਿਆਨ ਨਾਲ ਲੈਂਦੇ, ਇੱਕ ਮਿੰਟ ਧਿਆਨ ਨਾਲ ਲੈਂਦੇ।
ਜਹਾਜ਼
ਜਹਾਜ਼
ਜਹਾਜ਼।
ਵੀਰ ਰਾਜਾ ਸਾਂਸੀ ਲੱਗ ਰਹਿੰਦਾ ਏ।
ਹੁਣ ਬੋਲੋ। ਉਹ ਸਾਡੇ ਘਰ ਦੇ ਪਿੱਛੇ ਬੈਕ ਸਾਈਡ ਤੇ ਰਣਵਾ ਨਾ, ਉੱਥੇ ਚੜ੍ਹਦੇ ਹੁੰਦੇ ਆ ਤੇ ਉਹਦਾ ਤਾਂ ਫੜਾ।
ਸਹੀ ਹੈ, ਸਹੀ ਹੈ, ਸਹੀ ਹੈ। ਮੈਂ ਕਹਿ ਰਿਹਾ, ਤੁਸੀਂ ਕਹਿ ਰਹੇ ਹੋ ਨਾ ਕਿ ਹਾਂ ਉਹ ਬਾਈਬਲ 'ਚ ਇੱਦਾਂ ਜਾਤ ਪਾਤ ਬਾਰੇ ਨਹੀਂ ਲਿਖਿਆ, ਤੇ ਜੇਕਰ ਤੁਸੀਂ ਇੱਕ ਫੈਮਿਲੀ ਵਿੱਚ ਸੀ, ਤੁਸੀਂ ਗੁਰਬਾਣੀ ਪੜ੍ਹ ਲੈਂਦੇ, 'ਚ ਜਾਤ ਪਾਤ ਤੁਹਾਨੂੰ ਉਹ 'ਚ ਵੀ ਨਹੀਂ ਕੋਈ ਮਿਲਣਾ।
ਹੂੰ। ਪਰ ਹੈ ਹਾਂ, ਇਹ ਗੱਲ ਤੇਰੀ ਸਹੀ ਆ, ਪਰ ਗੁਰੂਆ ਬੜੇ ਬੰਦੇ ਇਤਰਾਜ਼ ਕਰਨ ਵਾਲੇ ਪਏ ਸੀ, ਮੈਂ ਨਹੀਂ ਕਹਿੰਦਾ, ਮੈਂ ਏਦਾਂ ਕਹਿੰਦਾ ਮਾੜੇ ਜਿਹੇ।
ਉਹ ਬੰਦੇ ਆ ਨਾ ਵੀਰੇ, ਉਹ ਬੰਦੇ ਮੂਰਖ ਨੇ, ਮੈਂ ਤਾਂ ਸਿੱਧਾ ਕਹਿੰਦਾ ਮੂਰਖ ਨੇ ਜਿਹੜੇ ਬੰਦੇ ਧਾਰਮਿਕ। ਮੈਂ ਤੁਸੀਂ ਕਿਹਾ ਇਹ ਕੋਲ 'ਚ ਕੋਈ ਜੱਟ ਹੈਗਾ?
ਸਿੱਧਾ ਮੈਂ ਤੁਹਾਨੂੰ ਦੱਸਦਾ ਵਾਂ, ਓਏ ਮੈਨੂੰ ਪਤਾ ਕਰ ਲੈਣ ਦਿਓ।
ਆਪਾਂ ਤਾਂ ਨਹੀਂ ਜੀ, ਕੋਈ ਹੈ ਨਹੀਂ।
ਬੈਕ ਟੂ ਸਿੱਖੀ ਭਾਜੀ, ਬੈਕ ਟੂ ਸਿੱਖੀ ਭਾਜੀ।
ਓਕੇ ਓਕੇ, ਡਨ।
ਹੁਣ ਜਿਹੜੇ ਸਾਊਥ ਵਾਲੇ ਆ, ਜਿਹੜੇ ਭਾਜੀ ਸਾਊਥ ਵਾਲੇ ਆ, ਕੀ ਨਾਂ ਵੀਰ ਦਾ ਆਪਣੇ, ਅਸ਼ੂ।
ਹਮ।
ਆਸ਼ੂ ਵੀਰ।
ਹਾਂਜੀ ਹਾਂਜੀ, ਬਿਲਕੁਲ।
ਹਾਂ, ਅਸ਼ੂ ਵੀਰ, ਉਹ ਜਿਹੜੇ ਸਾਊਥ ਵਾਲੇ ਕ੍ਰਿਸਚਨ ਆ, ਉਹ ਤਾਂ ਅਛੂਤ ਮੰਨਦੇ ਆ। ਹੁਣ ਦੱਸੋ।
ਮਤਲਬ ਕੀ ਮਤਲਬ?
ਜਿਹੜੇ ਸਾਊਥ ਚ ਕ੍ਰਿਸਚਨ ਰਹਿੰਦੇ ਨਾ, ਕੇਰਲਾ ਕੂਰਲਾ ਵੱਲ, ਉਹ ਕਹਿੰਦੇ ਵੀ ਇਹ ਛੂਹਣ ਲਾਇਕ ਵੀ ਨਹੀਂ ਹੈਗੇ ਪੰਜਾਬ ਦੇ ਕ੍ਰਿਸਚਨ, ਇਹਨਾਂ ਨੂੰ ਹੱਥ ਵੀ ਨਾ ਲਾਇਆ ਜਾਵੇ।
ਹਾਂ ਹਾਂ।
ਹੁਣ ਦੱਸੋ।
ਪਤਾ ਨੀ ਇਹਦੇ ਬਾਰੇ ਤੇ ਤੁਹਾਡੇ ਮੂੰਹ ਸੁਣਿਆ ਮੈਂ ਇਹਦੀ ਗੱਲ, ਮੈਂ ਪਤਾ ਨੀ, ਮੈਂ ਤੁਹਾਡੇ ਮੂੰਹ ਸੁਣੀ ਗੱਲ।
ਨਹੀਂ ਨਹੀਂ, ਤੁਸੀਂ ਵੀਰ ਜੀ, ਤੁਸੀਂ ਉਹਨਾਂ ਦੇ ਬਿਆਨ ਦੇਖੋ ਜਾ ਕੇ YouTube ਤੇ, ਠੀਕ ਆ, ਟੀਵੀ ਵਗੈਰਾ ਤੇ ਦੇਖਿਆ ਕਰੋ ਕੀ ਕਹਿੰਦੇ ਤੁਹਾਡੇ ਬਾਰੇ ਉਹ। ਜਿਹੜੇ ਵੈਟੀਕਨ ਦੇ
ਯਾਰ ਸਾਡੇ
ਕੇਰਲਾ ਤੇ ਗੋਆ 'ਚ ਚਰਚ
ਉਹ ਤਾਂ ਬਿਲਕੁਲ ਕਹਿ ਰਹੇ ਆ।
ਸਾਡੇ ਨਾ ਸਾਡੇ ਨਾ ਮੇਰੇ ਸਾਡੇ ਨਾਲ ਕੇਰਲਾ ਦਾ ਪਾਸਟਰ ਆਇਆ ਇੱਥੇ ਸਾਡੇ ਨਾਲ 3 ਮਹੀਨੇ ਪਹਿਲਾਂ ਬੰਦਗੀ ਕਰਾਈ ਸੀ ਇੱਥੇ ਚਰਚ ਵਾਲਿਆਂ ਦੀ, ਉਹਦੇ ਕੇਰਲਾ ਦਾ ਪਾਸਟਰ ਆਇਆ ਸੀ,
ਅਲੱਗ-ਅਲੱਗ ਬਣੇ ਹੋਏ ਨੇ ਵੀਰੇ।
ਦਿਖਾ ਦਿੰਦੇ ਹਾਂ ਪ੍ਰਭੂ ਦਾ।
ਉਹ ਪੈਲਸ ਉੱਥੇ ਸੀ। ਉਹ ਨਾ ਮਤਲਬ ਇੱਕ ਬੰਦਾ ਉਹ ਇੰਗਲਿਸ਼ ਬੋਲਦਾ ਸੀ ਤੇ ਨਾਲ ਇੱਕ ਬੰਦਾ ਟ੍ਰਾਂਸਲੇਟ ਕਰਦਾ ਹਿੰਦੀ ਵਿੱਚ।
ਨਹੀਂ
ਹਮ, ਹੂੰ ਹੂੰ।
ਆ।
ਹੈਲੋ।
ਇਮੈਨੂਅਲ ਭਾਜੀ, ਤੁਸੀਂ ਪਲੀਜ਼ ਮਾਈਕ ਬੰਦ ਕਰ ਲਓ, ਤੁਹਾਡੀ ਆਵਾਜ਼ ਨਹੀਂ ਆਉਂਦੀ ਇਸ ਵੇਲੇ, ਨੈਟਵਰਕ ਇਸ਼ੂ ਤੁਹਾਡਾ।
ਹਾਂ, ਕਰ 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 ਚਾਹੂੰਗੀ ਨਾ।
ਹਾਂਜੀ, ਆਵਾਜ਼ ਕੱਟੀ ਜਾਣੀ ਤੁਹਾਡੀ। ਤੁਸੀਂ ਮੈਂ ਕਿਹਾ
ਆ ਮੈਂ ਤੁਹਾਨੂੰ ਦੱਸਣਾ ਤੇ ਕੈਮਰਾ ਦੀ ਗੱਲ ਕੀਤੀ ਨਾ।
ਕੇਰਲਾ ਤੇ ਗੋਆ ਵਿੱਚ ਚਰਚ ਬਣੇ ਹੋਏ ਨੇ ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਨਹੀਂ, ਮਤਲਬ ਅਲੱਗ-ਅਲੱਗ ਜਾਤੀਆਂ ਦੇ ਅਲੱਗ-ਅਲੱਗ ਚਰਚ ਬਣੇ ਹੋਏ ਨੇ।
ਸਾਡੇ ਇੱਥੇ ਪਾਸਟਰ ਆਇਆ ਕੈਲਰਾ ਦਾ।
ਜੇ ਕਹਿੰਦੇ ਹੋ ਮੈਂ ਹੁਣੇ ਭੇਜ ਦਿੰਦਾ ਵਾਂ।
ਬਣੇ ਹੋਏ ਆ। ਤੇ ਨਹੀਂ ਤਾਂ ਤੁਹਾਡਾ ਕਹਿੰਦਾ ਮਤਲਬ ਕਿ ਉਹ ਕੀ ਕਹਿੰਦੇ ਆ, ਮਤਲਬ ਮੈਨੂੰ ਸਮਝ ਨੀ ਲੱਗੀ ਤੁਹਾਡੀ ਗੱਲ ਵੀ ਕਹਿੰਦੇ ਕੀ ਉਹ।
ਮੈਂ ਕਹਿ ਰਿਹਾ ਵਾਂ ਉਹ 'ਚ ਬਾਹਮਣ ਜਿਹੜੇ, ਬਾਹਮਣਾਂ ਤੋਂ ਜਿਹੜੇ ਕ੍ਰਿਸਚਨ ਬਣੇ ਆ ਨਾ ਉੱਥੇ ਕੇਰਲਾ 'ਚ, ਗੋਆ 'ਚ, ਉਹਨਾਂ ਨੇ ਆਪਣੇ ਚਰਚ ਬਣਾਏ ਆ ਉੱਥੇ।
ਹਾਂ ਹਾਂ ਹਾਂ।
ਨੀਵੀਂ ਜਾਤ ਵਾਲਿਆਂ ਨੂੰ ਆਉਣ ਨਹੀਂ ਦਿੰਦੇ ਕ੍ਰਿਸਚਨ ਨੂੰ।
ਹਾਂਜੀ।
ਨੀਵੀਂ ਜਾਤ ਵਾਲੇ ਜਿਹੜੇ ਕ੍ਰਿਸਚਨ ਨੇ, ਮੈਂ ਦੇਖੋ ਮੈਂ ਜਾਤ ਪਾਤ ਨਹੀਂ ਮੰਨਦਾ, ਗੁਰਬਾਣੀ ਜਾਤ ਪਾਤ ਨਹੀਂ ਮੰਨਦੀ, ਮੈਂ ਵੀ ਨਹੀਂ ਮੰਨਦਾ।
ਉਹ ਫਿਰ ਵੇਖੋ ਮੇਰੇ ਮੇਰੇ ਵੀਰ, ਉਹ ਮੈਂ ਕਹਿੰਦਾ ਆ ਵੀ ਉਹ ਮਹਾਮੂਰਖ ਹੈ ਫਿਰ, ਉਹ ਮੂਰਖ ਨਹੀਂ, ਉਹ ਫਿਰ ਮਹਾਮੂਰਖ ਹੈ ਉਹ।
ਇਹੀ ਤੇ ਗੱਲ ਵੀਰੇ ਆਪਾਂ ਤੁਹਾਨੂੰ ਕਹਿ ਰਹੇ ਹਾਂ। ਬੰਦਾ ਗਲਤ ਹੋ ਸਕਦਾ ਇਹ 'ਚ, ਗੁਰਬਾਣੀ ਕਿਤੇ ਗਲਤ ਨਹੀਂ ਹੈਗੀ। ਹੁਣ ਮੰਨ ਲਓ, ਹੁਣ ਮੈਂ ਤੁਹਾਨੂੰ ਸਿੰਪਲ ਐਗਜ਼ਾਮਪਲ ਦਿੰਦਾ ਵਾਂ।
ਥੋੜੀ ਦੇਰ ਮੈਂ ਕੁਛ ਕਹਿਣਾ ਚਾਹੁੰਦਾ।
ਇੱਕ ਸੈਕਿੰਡ, ਮੈਂ ਇੱਕ ਸੈਕਿੰਡ,
ਹੂੰ।
ਮੈਂ ਕੁਛ
ਸਿੰਪਲ ਐਗਜ਼ਾਮਪਲ। ਕੌਣ ਬੋਲ ਰਿਹਾ ਵਿੱਚ? ਇਮੈਨੂਅਲ ਭਾਜੀ, ਤੁਹਾਡੀ ਆਵਾਜ਼ ਨਹੀਂ ਆਉਂਦੀ, ਪਲੀਜ਼।
ਇੱਕ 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 ਜਣਾ
ਮਾਈਕ ਮਿਊਟ।
ਹਾਂ, ਮਾਈਕ ਮਿਊਟ ਕਰ ਲਓ।
ਕਰਕੇ ਬੋਲੋ ਨਾ, ਇੱਕ ਜਣਾ ਕਰਕੇ ਬੋਲੋ।
ਅੱਛਾ, ਮੰਨ ਲਓ ਕੱਲ੍ਹ ਨੂੰ ਤੁਹਾਡਾ ਦਿਲ ਕਰਦਾ ਹੈ, ਦਿਲ ਕਰਦਾ ਨਹੀਂ, ਮਤਲਬ ਤੁਹਾਨੂੰ ਕੋਈ, ਯਾਰ ਇਮੈਨੂਅਲ ਭਾਜੀ ਤੁਹਾਡੀ ਆਵਾਜ਼ ਕੱਟੀ ਜਾਂਦੀ, ਨਾ ਬੋਲੋ ਵਿੱਚ। ਹੁਣ ਇਹ ਆਸ਼ੂ ਵੀਰੇ, ਜਸਟ ਵੈਸੇ ਤੁਸੀਂ ਤੁਹਾਡੇ ਮਨ ਬਣ ਗਿਆ ਕਿ ਹਾਂ ਵੀ ਤੁਸੀਂ ਨਹੀਂ ਜਾਣਾ ਵਾਪਸ, ਤੁਸੀਂ ਠੀਕ ਹੈ, ਠੀਕ ਹੈ।
ਹਾਂ।
ਮੈਂ ਕਹਿਣਾ ਵਾ ਜਸਟ ਫੋਰ 1% ਸੋਚ ਕੇ ਵੇਖੋ ਕਿ ਜੇਕਰ ਤੁਹਾਡਾ ਕੱਲ੍ਹ ਮਨ ਕਰਦਾ ਵਾਪਸ ਜਾਣ 'ਚ ਸਿੱਖੀ 'ਚ, ਠੀਕ ਹੈ, ਕੀ ਤੁਹਾਨੂੰ ਕੀ ਲੱਗਦਾ ਤੁਸੀਂ ਜਾ ਸਕਦੇ ਹੋ? ਬਾਈਬਲ ਤੁਹਾਨੂੰ ਜਾਣ ਦੇਵੇਗੀ? ਮੈਂ ਵਰਸ ਦੀ ਗੱਲ ਕਰਨ ਰਿਹਾ ਕਿਉਂਕਿ ਫਿਰ ਮੈਂ ਤੁਹਾਡੇ ਅੱਗੇ ਵਰਸ ਰੱਖਾਂਗਾ ਉਸ ਚੀਜ਼ ਦੇ ਰਿਲੇਟਡ।
ਕਰਨਾ ਸਾਰੇ ਗੁਰੂ ਰਿਸਪੈਕਟਫੁਲ ਆ, ਸਾਰੇ ਇਨਸਾਨ ਰਿਸਪੈਕਟਫੁਲ ਹੈ, ਕੋਈ ਵੀ ਹੈਗਾ।
ਆਵਾਜ਼ ਨਹੀਂ ਆ ਰਹੀ ਤੁਹਾਡੀ।
ਹੈਲੋ।
ਹਾਂਜੀ, ਹੁਣ ਬੋਲੋ।
ਹੈਲੋ। ਮੇਰੀ ਗੱਲ ਸੁਣੋ, ਮੈਂ ਕਹਿੰਦਾ ਸਾਰੇ ਖੁਦਾ ਰਿਸਪੈਕਟਫੁਲ ਹੈ, ਸਾਰੇ ਇਨਸਾਨ ਰਿਸਪੈਕਟਫੁਲ ਹੈ।
ਹਾਂਜੀ, ਹੁਣ ਬੋਲੋ।
ਮੈਂ ਫਿਰ ਕਦੇ ਨਹੀਂ ਮਾੜਾ ਕਹਾਂਗਾ, ਪਰ ਮੈਂ ਕਹਿੰਦਾ ਮੈਂ ਪ੍ਰਭੂ ਵਿੱਚ ਸਹੀ, ਮਤਲਬ ਕਿ ਮੈਨੂੰ ਉੱਚੀ ਮੈਨੂੰ ਸ਼ਾਂਤੀ ਤੇ ਮੈਨੂੰ ਮਜ਼ਾ ਇੱਥੇ ਮੈਨੂੰ ਠੀਕ ਹੈ, ਮੈਂ ਆਨੰਦ ਦੇ ਵਿੱਚ ਖੁਦਾ ਵਿੱਚ ਮੈਂ ਰਵਾਂ।
ਠੀਕ ਹੈ, ਮੈਂ ਕਹਿ ਰਿਹਾ ਵਾਂ ਜੇਕਰ ਮੰਨ ਲਓ, ਜੇਕਰ 1%, 99% ਤੁਸੀਂ ਨਹੀਂ ਜਾਓਗੇ, 1% ਜੇਕਰ ਤੁਸੀਂ ਵਾਪਸ ਜਾਣਾ ਚਾਹੋ, 1% ਕਹਿਣ ਡਿਆ ਮੈਂ, ਕੀ ਤੁਸੀਂ ਜਾ ਸਕਦੇ ਹੋ according to Christianity?
ਹਾਂ। ਮੈਂ ਕਹਿੰਦਾ ਮੈਂ ਇੱਕ।
Back to Sikhi.
Hello.
ਦੂਜੀ ਗੱਲ ਦੇਖੋ, ਹੁਣ ਤੁਸੀਂ ਜਿੱਦਾਂ ਮਤਲਬ ਹੁਣ ਮੈਂ ਤੁਹਾਨੂੰ ਇੱਕ ਨਾ ਵਰਸ ਦੱਸਦਾ ਵਾਂ, ਠੀਕ ਹੈ, ਉਹਦੇ ਅਕੋਰਡਿੰਗ ਕੀ ਹੈਗਾ, ਫਿਰ ਮੈਂ ਤੁਹਾਨੂੰ ਨਾ ਜਾਤ ਪਾਤ ਵਾਲੀ ਗੱਲ 'ਤੇ ਅੱਗੇ ਚੱਲਦਾ ਵਾਂ। ਜੇ ਇੱਕ ਵਰਸ ਹੈਗੀ ਹੈ ਬਾਈਬਲ ਦੀ ਓਲਡ ਟੈਸਟਮੈਂਟ ਵਿੱਚ ਕਿ ਜੇ ਉਹ 'ਚ ਲਿਖਿਆ ਜਾਂਦਾ ਕਿ ਜੇਕਰ ਕੋਈ ਵਿਅਕਤੀ ਯਹੋਵਾ ਨੂੰ ਛੱਡ ਕੇ, ਯਹੋਵਾ ਨੂੰ ਮੰਨਦਾ ਹੋਇਆ ਬਾਅਦ 'ਚ ਛੱਡ ਕੇ ਉਹ ਸੋਚਦਾ ਕਿ ਮੈਂ ਆਪਣੇ ਪੁਰਾਣੇ ਜਿਹੜੇ ਮੇਰੇ ਪੂਰਵਜ ਸੀ, ਮਤਲਬ ਉਹਨਾਂ ਨੂੰ ਜਿਹਨਾਂ ਨੂੰ ਪਹਿਲਾਂ ਪੂਜਦਾ ਸੀ, ਉਹਨਾਂ ਨੂੰ ਵਾਪਸ ਪੂਜਾਂ, ਤਾਂ ਉਹਨੂੰ ਸਮਝਾਓ ਨਾ, ਚੁੱਪਚਾਪ ਜਾ ਕੇ ਉਹਨੂੰ ਮਾਰ ਦਿਓ।
ਹੂੰ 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 ਹੂੰ।
ਠੀਕ ਹੈ, ਇਹ ਵੀਰੇ ਬਾਈਬਲ 'ਚ ਵਰਸ ਜੇ ਕਹਿੰਦੇ ਹੋ ਤੁਹਾਨੂੰ ਮੈਂ ਚੈਪਟਰ ਸਮੇਤ ਭੇਜ ਦੇਵਾਂਗਾ।
ਕਿਹੜੀ ਬੋਲਿਓ ਵਟਸਐਪ ਕਿਹੜੀ ਬੋਲਿਓ, ਮੈਨੂੰ WhatsApp ਕਰ ਦਿਓ ਆਪਣਾ, ਮੈਨੂੰ ਇੰਸਟਾ ਤੇ ਕਰ ਦਿਓ, ਮੈਸੇਜ ਕਰ ਦਿਓ, ਮੈਂ ਕੱਢ ਕੇ ਲਿਖਾਂਗਾ।
ਮੈਂ ਹਾਂਜੀ, ਮੈਂ ਭੇਜ ਦਿੰਦਾ ਹੁਣੇ।
ਹਾਂ, ਪਰ ਪੜ੍ਹ ਕੇ ਸੁਣਾਊਂਗਾ।
ਠੀਕ ਹੈ, ਠੀਕ ਹੈ, ਤੇ ਦੂਜੀ ਗੱਲ ਨਾ, ਹੁਣ ਮੈਨੂੰ ਤੁਸੀਂ ਇਹ ਦੱਸਿਓ, ਇੰਨੇ ਪੋਪ ਹੋਏ ਨੇ, ਤੁਹਾਨੂੰ ਕੋਈ ਉਹਨਾਂ ਪੋਪ 'ਚ ਤੁਸੀਂ ਮੈਨੂੰ ਦੱਸ ਸਕਦੇ ਹੋ ਕੋਈ ਇੱਕ ਇੱਕ ਬਲੈਕ ਪੋਪ ਹੋਇਆ ਹੋਏ, ਇੱਕ ਬਲੈਕ ਪੋਪ,
ਹੂੰ। ਮੈਂ ਛਕਦੇ ਆ। ਹੂੰ ਹੂੰ
ਕਾਲਾ ਪੋਪ ਹੋਇਆ ਹੋਏ ਕੋਈ?
ਹੂੰ।
ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ ਕੋਈ ਕਾਲਾ ਪੋਪ ਹੋਇਆ, ਕਾਲਾ ਜਿਹੜਾ ਕਹਿੰਦੇ ਨੇ ਕ੍ਰਿਸਚੈਨਿਟੀ ਜਾਤ ਪਾਤ ਨੂੰ ਨਹੀਂ ਮੰਨਦੀ, ਛੂਆ ਛੂਤ ਨੂੰ ਨਹੀਂ ਮੰਨਦੀ, ਤੁਸੀਂ ਕਿਹਾ ਨਾ ਕਿ ਹਾਂ ਵੀ ਮੈਨੂੰ ਕੋਈ ਇੱਕ।
ਯਾਰ ਮੇਰੀ ਗੱਲ ਸੁਣ, ਅਸੀਂ ਜਿਹੜੇ ਪੋਪ ਹੁੰਦੇ ਨਾ, ਪੋਪ ਨੂੰ ਅਸੀਂ ਮੰਨਦੇ, ਫਾਦਰਾਂ ਨੂੰ ਅਸੀਂ ਮੰਨਦੇ ਨਹੀਂ, ਕਿਉਂਕਿ ਉਹਨਾਂ ਦੇ ਨਿਯਮ ਕੁਛ ਗਲਤ ਹੁੰਦੇ ਕਹਿੰਦੇ। ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਦੇ, ਉਹ ਤੇ ਜ਼ਿਆਦਾ ਮੰਨਦੇ ਮਾਂ ਮਰੀ ਨੂੰ। ਉਹ ਇੱਥੇ ਚਰਚ ਹੈਗੀ ਨਾ, ਕੈਥਲਿਕ ਚਰਚ ਹੈਗੀ, ਕੈਥਲਿਕ ਚਰਚ, ਅਸੀਂ ਉੱਥੇ ਜਾਂਦੇ ਹਾਂ। ਉਹ 'ਚ ਕੈਂਡਲ ਜਲਾਉਂਦੇ ਆ, ਫਿਰ ਉਹ ਮੂਰਤੀ ਪੂਜਾ ਕਰਦੇ ਉਹ 'ਚ ਅਸੀਂ ਜਾਂਦੇ ਨਹੀਂ, ਅਸੀਂ ਜਾਂਦੇ ਹਾਂ ਪ੍ਰਭੂ ਆਪਾਂ ਆਪਣਾ ਪੈਂਟੀਕੋਸਟ, ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਸਾਰੇ ਮੰਨਦੇ ਉਹ।
ਵੀਰ ਤੁਸੀਂ ਫਿਰ ਉਹ ਤੁਹਾਨੂੰ ਕ੍ਰਿਸਚਨ ਹੀ ਨਹੀਂ ਮੰਨਦੇ, ਉਹ ਤਾਂ ਕ੍ਰਿਸਚਨ ਹੀ ਨਹੀਂ ਮੰਨਦੇ, ਕਹਿੰਦੇ ਨਕਲੀ ਹੈ ਸਾਰੇ ਇਹ, ਬਸ ਜਾਦੂ ਦੀਆਂ ਖੇਡਾਂ ਦਿਖਾਉਂਦੇ ਉੱਤੇ ਸਟੇਜ ਤੇ ਚੜ੍ਹ ਕੇ, ਤੇ ਬਸ ਇਹੋ ਹੀ
ਉਹ ਮੰਨਦੇ ਨਹੀਂ ਹੈਗੇ ਤੁਹਾਨੂੰ ਵੀਰੇ, ਕ੍ਰਿਸਚਨ ਨਹੀਂ ਮੰਨਦੇ ਉਹ ਤੇ।
ਉਹ ਕਹਿੰਦੇ ਪਵਿੱਤਰ ਆਤਮਾ ਵੀ ਗਲਤ ਹੈ ਯਾਰ, ਉਹ ਪੁਰਾਣੇ ਨਿਯਮ ਕਰਦੇ ਆ, ਉਹ ਪੁਰਾਣੇ ਨਿਯਮ, ਉਹ ਪ੍ਰਭੂ ਯੀਸ਼ੂ ਮਸੀਹ ਨੇ ਪੁਰਾਣੇ ਨਿਯਮ ਬੰਦ ਕਰਤੇ ਸੀ।
ਹੈ।
ਜਦੋਂ ਪ੍ਰਭੂ ਯੀਸ਼ੂ ਮਸੀਹ ਆਇਆ, ਪ੍ਰਭੂ ਯੀਸ਼ੂ ਮਸੀਹ ਜਦੋਂ ਬਲੀਆਂ ਲੈਂਦੀ, ਪ੍ਰਭੂ ਯੀਸ਼ੂ ਨੇ ਬੰਦ ਕਰਤੀਆਂ ਸੀ। ਜਦੋਂ ਕੈਂਡਲ ਜਗਾਉਂਦੇ ਸੀ ਪੁਰਾਣੇ ਨਿਯਮ 'ਚ, ਉਹ ਵੀ ਪ੍ਰਭੂ ਯੀਸ਼ੂ ਮਸੀਹ ਨੇ ਬੰਦ ਕਰਤੀ ਸੀ। ਮੂਰਤੀ ਪੂਜਾ ਕਰਦੇ ਸੀ, ਉਹ ਵੀ ਪ੍ਰਭੂ ਯੀਸ਼ੂ ਮਸੀਹ ਨੇ ਬੰਦ ਕਰਤੀ, ਮੂਰਤੀ ਪੂਜਾ ਬੰਦ ਕਰ
ਤੇ ਫਿਰ
ਉਹ ਤੁਹਾਨੂੰ ਕ੍ਰਿਸਚਨ ਨਹੀਂ
ਦਿਓ, ਕੈਂਡਲ ਜਗਾਉਣੀ।
ਉਹ ਜਿਹੜੇ ਅਸਲੀ ਕ੍ਰਿਸਚਨ ਹੈ, ਉਹ ਕਾਹਤੋਂ ਜਗਾਉਂਦੇ ਫਿਰ?
ਮੰਨਦੇ।
ਮੈਨੂੰ ਇਹ ਨਹੀਂ ਸਮਝ ਆਈ ਅਜੇ ਤੱਕ।
ਉਹ ਤੇ ਮੂਰਖਤਾ ਹੀ ਉਹਨਾਂ ਦੇ, ਉਹ ਸਮਝਦੇ ਨਹੀਂ, ਉਹ ਸਮਝਦੇ ਨਹੀਂ ਗੱਲ ਨੂੰ। ਪ੍ਰਭੂ ਯੀਸ਼ੂ ਮਸੀਹ ਨੇ ਨਵੇਂ ਨਿਯਮ 'ਚ ਕਿਹਾ ਵੀ ਨਾ ਸਭ ਕੁਝ ਬੰਦ ਕਰ ਦਿਓ, ਇਹ ਉਹਨੇ ਇਹ ਸਭ ਇਹ ਕੈਂਡਲ ਜਲਾਉਣੀ ਹੈ, ਇਹ ਸਭ ਇਹ ਮੂਰਤੀ ਪੂਜਾ ਇਹ ਬੰਦ ਕਰ ਦਿਓ, ਮਤਲਬ ਇਹ 'ਚ ਤੇ ਕੋਈ ਚਮਤਕਾਰ ਨਹੀਂ ਹੈ ਜੀ।
ਮੈਨੂੰ ਪਤਾ ਨੀ ਇਹਦੀ ਆਵਾਜ਼ ਨਵਪ੍ਰੀਤ ਬਾਬੇ ਵਰਗੀ ਕਿਉਂ ਲੱਗਣ ਡਈ ਬਾਰ ਬਾਰ।
ਨਹੀਂ ਨਹੀਂ, ਮੈਨੂੰ ਇਹ ਨਹੀਂ ਸਮਝ ਆਉਂਦੀ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀਰੇ ਕਿ ਜਿਹੜੇ ਓਰੀਜਨਲ ਕ੍ਰਿਸਚੈਨਿਟੀ, ਜਿਨ੍ਹਾਂ ਦੀਆਂ 10, 15, 20 ਪੀੜ੍ਹੀਆਂ ਕ੍ਰਿਸਚੈਨਿਟੀ ਤੋਂ ਚੱਲਦੀਆਂ ਆ ਰਹੀਆਂ ਨੇ, ਉਹ ਮੂਰਖ ਹੋ ਗਏ, ਮੂਰਖ ਹੋ ਗਏ ਮਤਲਬ ਉਹਨਾਂ ਨੂੰ ਸਮਝ ਨਹੀਂ ਹੈਗੀ ਇਹ ਚੀਜ਼ ਦੀ, ਤੇ ਜਿਹੜੇ ਕੱਲ੍ਹ ਬਣੇ ਕ੍ਰਿਸਚਨ ਉਹਨਾਂ ਨੂੰ ਸਮਝ ਆਉਣ ਡਈ ਇਹ ਗੱਲ ਦੀ, ਕਮਾਲ ਦੀ ਗੱਲ ਹੈ।
ਨਹੀਂ ਭਰਾ, ਮੈਂ ਨਾ ਪ੍ਰੀਤ ਨਹੀਂ, ਮੈਂ ਆਸ਼ੂ ਆਸ਼ੂ। ਹੂੰ। ਬਾਈਬਲ 'ਚ ਇਹ ਵੀ ਇੱਕ ਵਚਨ ਹੈ, ਜਿਹੜੇ ਬੰਦੇ ਨਵੇਂ ਉੱਠਣਗੇ ਉਹ ਖੁਦਾ ਵਿੱਚ ਸਹੀ ਚੱਲਣਗੇ, ਜਿਹੜੇ ਪੁਰਾਣੇ ਆ, ਪੁਰਾਣਿਆਂ ਨੂੰ ਪੁਰਾਣੇ ਦੀ ਥੋੜ੍ਹੀ ਬੁੱਧੀ ਭ੍ਰਿਸ਼ਟ ਹੋ ਜੂਗੀ, ਉਹ ਬੰਦੇ ਕਹੋਗੇ ਸਭ ਕੁਛ ਸਹੀ, ਸਭ ਕੁਛ ਸਹੀ, ਸਭ ਕੁਛ ਸਹੀ ਕਰੀ ਜਾਓ, ਕੋਈ ਗੱਲ ਨੀ, ਸਭ ਕੁਛ ਸਹੀ ਹੈ, ਜੋ ਗਲਤ ਮਲਤ ਸਭ ਸਹੀ ਹੈ ਉਹਨਾਂ ਨੇ ਕਹੀ ਜਾਣਾ।
ਪਰ ਪਰ ਮੈਨੂੰ ਇਹ ਦੱਸ ਦਿਓ
ਨਹੀਂ, ਸਾਡੇ ਤੇ ਵਧੀਆ ਚੱਲਦਾ ਭਰਾਵਾ, ਨਿਹੰਗ ਸਿੰਘ ਪੁਰਾਤਨ ਮਰਿਆਦਾ ਫੋਲੋ ਕਰਦੇ ਆ, ਬਹੁਤ ਵਧੀਆ ਭਰਾ, ਕੋਈ ਕੁਛ ਨਹੀਂ ਕਹਿੰਦਾ।
ਯਾਰ ਵੇਖੋ, ਨਿਹੰਗ ਮੈਂ ਸਿੱਖ ਦੀ ਗੱਲ ਕੀਤੀ ਨਹੀਂ, ਮੈਂ ਕ੍ਰਿਸਚਨ ਗੱਲ ਕਰਨੀ ਵੀਰੇ, ਮੈਂ ਨਾ ਹਿੰਦੂ ਦੀ ਨਾ ਸਿੱਖ ਦੀ ਕੀਤੀ, ਮੈਂ ਕ੍ਰਿਸਚਨ ਵੱਲ ਦੀ ਗੱਲ ਕੀਤੀ। ਮੈਨੂੰ ਉਹਨਾਂ ਦਾ ਇੰਨਾ ਮਤਲਬ ਉਹਨਾਂ ਦਾ ਹਿਸਾਬ ਵੱਖਰਾ, ਉਹਨਾਂ ਦਾ ਕ੍ਰਿਸਚਨ ਹਿਸਾਬ ਵੱਖਰਾ ਹੈ, ਮੈਂ ਉਹਨਾਂ ਦੀ ਗੱਲ ਕੀਤੀ ਨਹੀਂ ਵੀਰਾਂ ਦੀ।
ਕਿ ਯਾਰ ਕਮਾਲ ਦੀ ਗੱਲ ਹੈ ਵੀਰੇ, ਤੂੰ ਸਿੱਖ ਹੈ, ਹੁਣ ਤੇ ਤੂੰ ਚੱਲ ਸਿੱਖ ਨਹੀਂ ਮੰਨਦਾ ਖੁਦ ਨੂੰ, ਪਰ ਤੂੰ ਸਿੱਖਾਂ ਦੀ ਗੱਲ ਕਰਨ ਤੋਂ ਡਰਦਾ ਕਿਉਂ?
ਵੀ ਮੈਂ
ਮੈਨੂੰ ਇਹ ਨਹੀਂ ਸਮਝ ਆਉਂਦੀ।
ਨਹੀਂ ਵੀਰ ਕਿਹਾ, ਵੀਰ ਨੇ ਕਿਹਾ ਨਾ ਵੀ ਸਿੱਖ ਏਦਾਂ, ਮੈਂ ਤਾਂ ਸਿੱਖ ਦੀ ਮੈਨੂੰ ਮੈਂ ਤੁਹਾਨੂੰ ਦੱਸਣਾ ਪ੍ਰਭੂ ਯੀਸ਼ੂ ਮਸੀਹ 'ਚ ਆਇਆ ਮੈਂ ਸਿੱਖ ਦੀ ਮੈਂ ਨਾ ਮੈਂ ਕਹਿੰਦਾ ਵੀ ਗਲਤ ਨਹੀਂ ਕਹਿਣਾ, ਸਹੀ ਕਹਿਣਾ, ਮੈਂ ਕਹਿੰਦਾ ਵੀ ਉਹ ਮਤਲਬ ਉਹਨਾਂ ਵੱਲ ਗਿਆ ਨਹੀਂ, ਮੈਨੂੰ ਪਤਾ ਨਹੀਂ ਕਿਸ ਹਿਸਾਬ ਦਾ, ਮੈਂ ਆਪਣੇ ਪ੍ਰਭੂ ਯੀਸ਼ੂ ਮਸੀਹ ਦੀ ਗੱਲ ਕਰਨੀ ਹੁਣ ਮੈਂ ਉਹਨਾਂ ਦੀ ਗੱਲ ਕਰਦਾ ਵੀ।
ਉਹਨੇ ਨਹੀਂ। ਕਮਾਲ ਦੀ ਗੱਲ ਵੀਰੇ, ਤੇਰੀ ਉਮਰ ਕਿੰਨੀ ਹੈ?
ਮੇਰੀ 22 ਸਾਲ।
22 ਸਾਲ ਹੋ ਗਏ ਆ, 3 ਸਾਲ ਪਹਿਲਾਂ, ਅੱਜ 19 ਸਾਲ ਚ ਤੱਕ ਤੂੰ ਕ੍ਰਿਸਚੈਨਿਟੀ 'ਚ ਨਹੀਂ ਹੈਗਾ ਇਹ, ਠੀਕ ਹੈ, 19 ਸਾਲਾਂ 'ਚ ਤੂੰ ਵੈਸੇ ਮਤਲਬ।
ਹੂੰ। ਯਾਰ ਇੱਕ ਗੱਲ ਸੁਣ ਲਓ ਮੇਰੀ, ਜਿਹੜੇ ਹੁਣ ਸੀ ਨਾ, ਜਿਹੜੇ ਪੁਰਾਣੇ ਸੀ ਗੁਰੂ ਗੋਬਿੰਦ ਸਿੰਘ ਦੇ ਸੀ, ਉਹਨਾਂ ਵਿੱਚੋਂ ਲੱਖਾਂ ਵਿੱਚ ਲੱਖ ਮੰਨਦਾ ਸੀ, ਜਿਹੜੇ ਹੁਣ ਸਿੱਖ ਬਣੇ ਨਾ, ਇਹਨਾਂ ਚੋਂ ਲੱਖਾਂ ਚ ਕੁਝ
ਆਵਾਜ਼ ਕੱਟੀ ਜਾਂਦੀ ਤੁਹਾਡੀ,
ਆਵਾਜ਼ ਕੱਟੀ ਜਾਂਦੀ, ਆਵਾਜ਼ ਕੱਟੀ ਜਾਂਦੀ ਉਹ ਵੀਰ,
ਮੰਨਦਾ ਤੇ ਕੁਝ ਨਹੀਂ ਹੈ। ਜਿਹੜੇ
ਆਵਾਜ਼
ਉਹ ਵੀਰ ਆਵਾਜ਼
ਸਿੱਖ ਕੁਝ।
ਕੱਟੀ ਜਾਂਦੀ ਤੁਹਾਡੀ।
ਹੈਲੋ।
ਕੱਟੀ ਜਾਂਦੀ ਉਹ।
ਹੈਲੋ, ਆਈ ਆਵਾਜ਼ ਹੁਣ ਆਉਂਦੀ?
ਹੈਲੋ।
ਹਾਂਜੀ, ਹੁਣ ਆ ਰਹੀ, ਹੁਣ ਆ ਰਹੀ ਹੈ।
ਹੈਲੋ। ਮੈਨੂੰ ਕਿਸੇ ਨੇ ਨਿਹੰਗ, ਮੈਨੂੰ ਤੁਹਾਨੂੰ ਪਤਾ, ਮੈਨੂੰ ਕਿਸੇ ਨਿਹੰਗ ਨੇ ਕਿਸੇ ਗੱਲ ਕਹੀ ਦੱਸੀ ਸੀ, ਕਹਿੰਦਾ ਸੀ ਵੀ ਜਿਹੜੇ ਸਿੱਖ ਜਿਹੜੇ ਹੁਣ ਬਣੇ ਨਾ, ਜਿੱਦਾਂ ਵੀ ਹੁਣ ਜਿਹੜੇ ਆ ਕਹਿ ਲਓ 20 ਸਾਲ 30 ਸਾਲ, ਕਹਿੰਦੇ ਜਿਹੜੇ ਮਹਾਰਾਜ ਦੇ ਟਾਈਮ ਸਿੱਖ ਸੀ ਨਾ, ਕਹਿੰਦੇ ਉਹ ਸਿੱਖ ਸੱਚੇ। ਮੈਨੂੰ ਕਿਸੇ ਉਹਨੇ ਦੱਸੀ ਸੀ, ਨਿਹੰਗ ਨੇ ਗੱਲ ਦੱਸੀ ਮੈਨੂੰ, ਕਹਿੰਦਾ ਉਹ ਇਮਾਨਦਾਰੀ ਉਸ ਟਾਈਮ ਦੇ ਸਹੀ ਸੀ, ਜਿਹੜੇ ਹੁਣ ਸਿੱਖ ਬਣੇ ਨਾ, ਇਹ 'ਚ ਸਾਰੇ ਇਮਾਨਦਾਰ ਨਹੀਂ ਆ।
ਇਹ ਇਹ ਮੀਟਰ ਕਿੱਥੋਂ ਮਿਲਦਾ? ਇਹ ਮੀਟਰ ਕਿੱਥੋਂ ਮਿਲਦਾ?
ਹੈਂ?
ਇਹ ਮੀਟਰ ਕਿੱਥੋਂ ਮਿਲਦਾ ਜਿੱਥੋਂ ਚੈੱਕ ਹੁੰਦੀ, ਚੈੱਕ ਲਾ ਕੇ ਚੈੱਕ?
ਲੀਡਰ ਨਹੀਂ, ਉਹ ਮੈਂ ਨਾ ਕਿਤੇ ਆਟੋ 'ਤੇ ਜਾਣ ਡਿਆ ਸੀ ਤੇ ਏਦਾਂ ਨਾ ਮੈਂ ਗੱਲਾਂ ਕਰਨੀਆਂ ਤੇ ਏਦਾਂ ਕਹਿੰਦਾ ਮੈਂ ਏਦਾਂ ਚਰਚ ਜਾਂਦਾ, ਕੁਛ ਗੱਲਾਂ ਕਰਨ ਲੱਗ ਪਿਆ ਤੇ ਉਹ ਦੱਸਣ ਲੱਗ ਪਿਆ ਗੱਲਾਂ। ਉਹਨੇ ਫਿਰ ਮੈਨੂੰ ਕਹਿੰਦਾ ਵੀ ਤੁਹਾਡੇ ਏਦਾਂ ਪਖੰਡ ਜੀ ਉਹ ਫਲਾਣ ਢੀਂਗ। ਤੇ ਮੈਂ ਕਿਹਾ ਯਾਰ ਏਦਾਂ ਸਾਡਾ ਏਦਾਂ ਨਹੀਂ ਹੁੰਦਾ, ਮੈਂ ਕਿਹਾ ਹਰ ਕੋਈ ਧਰਮ 'ਚ ਗਲਤ ਮਲਤ ਹੁੰਦਾ। ਫਿਰ ਕਹਿੰਦਾ, ਮੈਂ ਕਿਹਾ ਹੁਣ ਸਿੱਖ ਧਰਮ 'ਚ ਕਈ ਬੰਦੇ ਹੈਗੇ, ਕਹਿੰਦਾ ਹੈਗੇ ਆ ਕਈ ਸਿੱਖ ਗਲਤ ਵੀ ਹੈਗੇ, ਸਹੀ ਵੀ ਹੈਗੇ ਆ। ਤਾਂ ਉਹਨੂੰ ਕਿਹਾ ਵੀ ਹਰ ਇੱਕ ਸਿੱਖ ਤੇ ਮੈਨੂੰ ਵਿਸ਼ਵਾਸ ਨਹੀਂ ਕਹਿਣਾ ਸਿੱਖ ਏਦਾਂ ਵੀ ਤੁਸੀਂ ਏਦਾਂ ਤੁਸੀਂ ਸਿੱਖ ਨੂੰ ਬੁਰਾ, ਮੈਂ ਬੁਰਾ ਨਹੀਂ ਕਹਿਣਾ, ਵੀ ਮੈਂ ਕਹਿੰਦਾ ਵੀ ਸਿੱਖ ਦਾ ਮੈਂ ਨਹੀਂ ਕਹਿ ਸਕਦਾ ਕਿ ਵੀ ਹਰ ਇੱਕ ਸਿੱਖ ਜ਼ਿਆਦਾਤਰ ਸਿੱਖ ਘੱਟ ਇਮਾਨਦਾਰ ਹੈ ਹੁਣ ਦੇ ਜੱਗ ਵਿੱਚ, ਹੁਣ ਦੇ ਜਿੱਦਾਂ।
ਵੀਰੇ, ਆਪਾਂ ਕ੍ਰਿਸਚਨਸ ਨੂੰ ਗਲਤ ਨਹੀਂ ਕਹਿ ਰਹੇ, ਈਸਾਈਆਂ ਨੂੰ ਗਲਤ ਨਹੀਂ ਕਹਿ ਰਹੇ, ਆਪਾਂ ਈਸਾਈਅਤ ਨੂੰ ਗਲਤ ਕਹਿ ਰਹੇ ਹਾਂ ਆਪਾਂ। ਸਮਝ ਲੱਗੀ? ਆਪਾਂ ਕ੍ਰਿਸਚੈਨਿਟੀ ਨੂੰ ਗਲਤ ਕਹਿ ਰਹੇ ਹਾਂ, ਆਪਾਂ ਤੁਹਾਨੂੰ ਗਲਤ ਕਹਿ ਹੀ ਨਹੀਂ ਰਹੇ, ਠੀਕ ਹੈ? ਆਪਾਂ ਕ੍ਰਿਸਚੈਨਿਟੀ ਤੋਂ ਉਂਗਲ ਚੁੱਕ ਰਹੇ ਹਾਂ ਕਿਉਂਕਿ ਤੁਸੀਂ ਕਹਿ ਰਹੇ ਹੋ ਨਾ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਵੀਰੇ, 1600 ਸਨ 'ਚ ਜਿਹੜੇ ਆਏ ਸਨ ਸਾਡੇ 'ਤੇ ਬ੍ਰਿਟਿਸ਼ਰ, ਸਾਡੇ ਲੋਕਾਂ ਨੂੰ ਮਾਰ ਗਏ, ਠੀਕ ਹੈ? ਜਲਿਆਂ ਵਾਲੇ ਬਾਗ 'ਚ ਤੁਹਾਡੇ ਲਾਗੇ ਹੀ ਹੈ, ਉਹ ਕਾਂਡ ਕਰ ਗਏ, ਲੋਕਾਂ ਨੂੰ ਨਿਹੱਥੇ ਲੋਕਾਂ ਦੀ ਗੋਲੀਆਂ ਚਲਾ ਤੇ, ਉਹ ਕ੍ਰਿਸਚਨ ਹੀ ਸੀ, ਉਹ ਕੋਈ ਚਾਚੇ ਦੇ ਮੁੰਡੇ ਥੋੜ੍ਹੀ ਸੀ।
ਉਹ ਦਰਅਸਲ ਨਾ ਉਹ ਵੀ ਮੇਰੀ ਬਹਿਸ ਹੋਈ ਕਿ ਬੰਦੇ ਨਾਲ, ਕਹਿੰਦੇ ਉਹ ਹੰਕਾਰੀ ਅੰਗਰੇਜ਼, ਵੇਖੋ ਵੇਖੋ ਉਹ ਹੰਕਾਰੀ, ਉਹਨੂੰ ਪ੍ਰਭੂ ਯਿਸੂ ਮਸੀਹ ਨੇ ਘੱਲਿਆ ਜਾਂ ਉਹ ਪ੍ਰਭੂ ਯਿਸੂ ਮਸੀਹ ਕਹਿਣਾ ਸੀ, ਉਹ ਹੰਕਾਰੀ ਅੰਗਰੇਜ਼ ਸੀ, ਉਹ ਆਪਣੀ ਦਾਦਾਗਿਰੀ ਕਰਨ ਲੱਗੇ ਕਹਿ ਲਓ, ਉਹ ਹੰਕਾਰੀ ਅੰਗਰੇਜ਼ ਸੀ, ਉਹ ਮੈਂ ਕਹਿੰਦਾ ਗਲਤੀ ਉਹ ਦਾਦਾਗਿਰੀ ਹੋਣਾ ਸੀ ਅੰਗਰੇਜ਼ ਆਪਣੀ।
ਤੁਸੀਂ ਨਾ ਤੁਸੀਂ ਹਿਸਟਰੀ ਕਿੰਨੀ ਕੁ ਪੜ੍ਹੀ ਵੈਸੇ? ਹਿਸਟਰੀ ਕਿੰਨੀ ਕੁ ਪੜ੍ਹੀ? ਹਿਸਟਰੀ ਕਿੰਨੀ ਕੁ ਪੜ੍ਹੀ ਤੁਸੀਂ?
ਹੈਂ? ਇਹ ਕਿਹਨਾਂ ਬਾਰੇ?
ਜਦੋਂ ਨਾ ਜਦੋਂ ਪਹਿਲੇ ਅੰਗਰੇਜ਼ ਆਏ ਸੀ ਨਾ, ਉਹਨਾਂ ਦਾ 130 ਦਾ ਟੋਲਾ ਸੀ ਤੇ ਉਹਨਾਂ ਵਿੱਚ ਸੱਤ ਪਾਸਟਰ ਸਨ, ਦੋ ਪੋਪ ਸਨ, ਪੋਪ ਦੇ ਸਬ ਪੋਪ, ਠੀਕ ਹੈ?
ਹਾਂ ਹਾਂ। ਹੂੰ ਹੂੰ।
ਪੋਪਾਂ ਨੂੰ ਤੁਸੀਂ ਨਾ ਮੰਨੋ, ਕੋਈ ਗੱਲ ਨਹੀਂ।
ਵੇਲਾ ਵੇਲਾ ਗੱਲ ਫਿਰ ਉੱਥੇ ਆ ਗਈ। ਤੁਹਾਨੂੰ ਮੈਂ ਕਿਹਾ ਨਾ ਪੋਪ, ਤੁਹਾਨੂੰ ਮੈਂ ਕਿਹਾ ਨਾ ਪੋਪ ਨਹੀਂ ਗਲਤ ਨਹੀਂ ਕੋਈ ਆਗੂ ਕਰ ਦਿੰਦੇ।
ਸੱਤ ਪੋਪਾਂ ਨੂੰ ਛੱਡ ਦੋ, ਛੱਡ ਦੋ ਪੋਪਾਂ ਨੂੰ, ਪੋਪਾਂ ਨੂੰ ਛੱਡ ਦੋ।
ਵੇਲਾ ਹੁਣ ਪੋਪ ਜੀ, ਉਹਨੇ ਪੋਪ ਦੀ ਗੱਲ ਮੰਨੀ ਹੋਣੀ ਉਹਨਾਂ ਨੇ ਪੋਪ ਦੀ ਗੱਲ ਮੰਨੀ ਹੋਣੀ। ਪੋਪ ਨੇ ਕਹਿਣਾ ਵੀ ਇੱਦਾਂ ਕਰ, ਧੱਕਾ ਕਰ ਇਹਨਾਂ ਨਾਲ, ਮਾਰ ਦੇ ਉਹਨਾਂ ਨੂੰ, ਏਦਾਂ ਧੱਕੇ ਨਾਲ ਕ੍ਰਿਸਚਨ ਬਣਾ, ਤੇ ਉਹਨਾਂ ਪੋਪ ਦੀ ਗੱਲ ਮੰਨੀ ਹੋਣੀ ਉਹਨਾਂ ਫਿਰ।
ਉਹਨਾਂ ਬਣਾਏ ਵੀਰੇ, ਉਹਨਾਂ ਬਣਾਏ, ਉਹਨਾਂ ਬਣਾਏ, ਉਹਨਾਂ ਨੇ ਲਾਲਚ ਦੇ ਕੇ ਬਣਾਏ, ਮਾਰ ਕੇ ਬਣਾਏ, ਸਾਊਥ ਵਿੱਚ ਬੱਚੇ ਸਾੜ ਤੇ ਉਹਨਾਂ ਨੇ, ਬਸਤੀਆਂ ਸਾੜਤੀਆਂ ਉਹਨਾਂ ਨੇ।
ਤਾਂ ਮੈਂ ਕਹਿੰਦਾ ਮੈਂ ਤੁਹਾਨੂੰ ਫਿਰ ਤੁਹਾਨੂੰ ਮੈਂ ਕੀ ਕਹਿ ਰਿਹਾ, ਤੁਹਾਨੂੰ ਫਸਟ ਟਾਈਮ ਤੁਹਾਨੂੰ ਪਹਿਲੋਂ ਗੱਲ ਕਹਿ ਤੀ ਵੀ ਉਹ ਪੋਪ ਜਿਹੜੇ ਆ ਉਹ ਨਹੀਂ ਮੈਂ ਮੰਨਦਾ ਉਹਨਾਂ ਨੂੰ, ਪੋਪ ਗਲਤ ਨਹੀਂ ਮੈਂ ਕਰਦੇ। ਹੁਣ ਉਹਨਾਂ ਨੇ ਕਹਿ ਦਿੱਤਾ ਵੀ ਧੱਕੇ ਨਾਲ ਮਾਰ ਕੇ ਬਣਾਏ ਉਹਨੇ।
ਉਹ ਪਰ ਉਹ ਤੁਹਾਨੂੰ ਨਹੀਂ ਨਾ ਮੰਨਦੇ ਵੀਰੇ, ਉਹ ਤੁਹਾਨੂੰ ਨਹੀਂ ਮੰਨਦੇ, ਤੁਸੀਂ ਉਹਨਾਂ ਨੂੰ ਮੰਨਦੇ, ਤੁਸੀਂ ਇੱਕ ਦੂਜੇ ਨੂੰ ਕੱਟੀ ਜਾਂਦੇ ਹੋ।
ਹਾਂ। ਅਸੀਂ ਬਸ ਅਸੀਂ ਮੈਂ ਕਿਸੇ ਇਨਸਾਨ ਨੂੰ ਨਹੀਂ ਮੰਨਦਾ, ਮੈਂ ਪਾਸਟਰ ਅੰਕਲ ਨੂੰ ਬਸ ਮੈਂ ਮੰਨਦਾ ਨਹੀਂ ਪਾਸਟਰ ਅੰਕਲ ਨੂੰ, ਮੈਂ ਉਹਦੀ ਪਾਸਟਰ ਅੰਕਲ ਦੀਆਂ ਗੱਲਾਂ ਨੂੰ ਫੋਲੋ ਕਰਦਾ, ਰੱਬ ਨਹੀਂ ਮੰਨਦਾ, ਠੀਕ ਹੈ।
ਪਰ ਤੁਸੀਂ
ਮੈਂ ਪਾਸਟਰ ਅੰਕਲ ਨੂੰ ਬੜੀ ਰਿਸਪੈਕਟ ਕਰਦਾ, ਮੈਂ ਉਹਨੂੰ ਰੱਬ ਨਹੀਂ ਮੰਨਦਾ, ਉਹਨਾਂ ਦੀ ਗੱਲਾਂ ਨੂੰ ਫੋਲੋ ਕਰਦਾ, ਠੀਕ ਹੈ। ਮੈਂ ਤੇ ਜਿਹੜੇ ਪੁੱਤਰੀ ਦਾ ਸਿੱਖਦੇ ਜੋ।
ਹੂੰ, ਤੇ ਉਹੀ ਤੇ ਮੈਂ ਕਹਿਣ ਡਿਆ, ਤੁਸੀਂ 19 ਸਾਲ ਸਿੱਖੀਜ਼ਮ ਵਿੱਚ ਰਹੇ, 19 ਸਾਲ ਤੁਸੀਂ ਇਹਨਾਂ ਤੋਂ ਕੁਝ ਵੀ ਨਹੀਂ ਸਿੱਖਿਆ ਲਈ ਸਿੱਖੀ ਤੋਂ? ਇੱਕ ਵਾਰੀ ਕੋਸ਼ਿਸ਼ ਤੇ ਕਰਦੇ ਗੁਰੂ ਗ੍ਰੰਥ ਸਾਹਿਬ ਪੜ੍ਹਨ ਦੀ।
ਸਿੱਖੀ 'ਚ ਯਾਰ ਬੜਾ ਇੱਕ ਗੱਲ ਵੀ ਸਿੱਖੀ 'ਚ ਇਹ ਆ, ਗ੍ਰੰਥ ਸਾਹਿਬ ਜੀ ਸਿੱਖੀ 'ਚ ਇਹ ਆ ਵੀ ਮਤਲਬ ਚਲੋ ਠੀਕ, ਮੈਂ ਨਹੀਂ ਕਹਿੰਦਾ, ਮੈਂ ਫਿਰ ਕਹਿੰਦਾ ਮੈਂ ਸਾਰੇ ਸਿੱਖ ਸੱਚੇ, ਸਾਰੇ ਝੂਠੇ ਨਹੀਂ ਆ, ਸਾਰੇ ਮਤਲਬ ਸਾਰੇ ਮਿਕਸ ਹੁੰਦੇ ਆ।
ਇਹ ਸਿੱਖੀ ਮੈਂ ਮਾੜੀ ਨਹੀਂ ਕਹਿਣਾ ਵੀ ਸਿਰਫ ਜਿਹੜੇ ਸਿੱਖ ਹੋਣ ਨਾ, ਉਹ ਸਾਰੇ ਸਿੱਖ ਸਹੀ ਨਹੀਂ ਆ। ਬੜੇ ਸਿੱਖ ਮੈਂ ਕਿਹਾ ਵੀ ਮੈਂ ਗੁਰਦੁਆਰੇ ਜਾਂਦੇ ਵੇਖਿਆ ਗੁਰੂਆ, ਮੈਂ ਉਹ ਬੰਦੇ ਵੇਖੇ ਗੁਰਦੁਆਰੇ, ਉਹਦਾ ਮਾਫ ਕਰੀ, ਮੈਂ ਉਹ ਬੰਦੇ ਗੁਰਦੁਆਰੇ ਵੇਖੇ ਆ ਜਿਹੜੇ ਬੰਦੇ ਤਗੜੇ ਮੈਨੂੰ ਕਹਿੰਦੇ ਆਜੋ ਆਜੋ, ਹਾਂਜੀ ਭਾਜੀ ਬਹੋ।
ਭਾਜੀ ਮੈਂ ਤੁਸੀਂ ਤੁਸੀਂ ਪੁਆਇੰਟ ਨਹੀਂ ਸਮਝਣ ਡੇ। ਮੈਂ ਕਹਿਣ ਡਿਆ ਵਾਂ, ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨ ਡਿਆ, ਮੈਂ ਸਿੱਖੀ ਦੀ ਗੱਲ ਨਹੀਂ ਕਰਨ ਡਿਆ।
ਮੈਂ ਖੁਦ ਗੁਰਦੁਆਰੇ ਜਾਂਦਾ, ਮੈਂ ਇੱਥੇ ਏਅਰਪੋਰਟ ਗੁਰਦੁਆਰਾ ਸਾਹਿਬ ਗੁਰਦੁਆਰੇ ਵੇਖਿਆ।
ਮੈਂ ਕਹਿਣ ਡਿਆ ਵਾਂ, ਮੈਂ ਛੱਡ, ਤੁਹਾਡੀ ਆਵਾਜ਼ ਨਹੀਂ ਆਉਂਦੀ, ਤੁਹਾਡੀ ਆਵਾਜ਼ ਅਟਕਣ ਡਈ ਹੈ, ਤੁਹਾਡੀ ਆਵਾਜ਼ ਅਟਕਣ ਡਈ ਹੈ।
ਹੈਲੋ ਹੈਲੋ ਹੈਲੋ
ਹੁਣ ਅਟੀ। ਮੈਂ ਕਹਿ ਰਿਹਾ ਵਾਂ ਸਿੱਖ ਚੰਗਾ ਮਾੜਾ ਗੱਲ ਅਲੱਗ ਰਹਿ ਗਈ।
ਯਾਰ ਕੀ ਹੈਲੋ।
ਤੁਸੀਂ, ਮੈਂ ਗੱਲ ਕਰਨ ਡਿਆ ਗੁਰੂ ਗ੍ਰੰਥ ਸਾਹਿਬ ਦੀ ਸਿੱਧਾ ਉੱਥੇ।
ਹਾਂਜੀ ਹਾਂਜੀ ਹੈਲੋ।
ਹੁਣ ਆਈ ਆਵਾਜ਼?
ਹੈਲੋ। ਹੁਣ ਆਈ, ਹਾਂ ਹੁਣ ਬੋਲੋ।
ਹੁਣ ਆ ਰਹੀ ਆਵਾਜ਼?
ਹਾਂ ਆ ਗਈ ਆ ਗਈ, ਹਾਂ ਆ ਗਈ।
ਠੀਕ ਹੈ। ਮੈਂ ਕਿਹਾ ਮੈਂ ਗੱਲ ਕਰਨ ਡਿਆ ਸਿੱਖ ਚੰਗੇ ਮਾੜੇ ਦੀ, ਮੈਂ ਗੱਲ ਨਹੀਂ ਕਰਨ ਡਿਆ। ਮੈਂ ਇਹ ਨਹੀਂ ਗੱਲ ਕਰਨ ਡਿਆ ਕ੍ਰਿਸਚਨ ਚੰਗਾ ਮਾੜਾ। ਮੈਂ ਤੁਹਾਨੂੰ ਪੁਆਇੰਟ ਰੱਖਣ ਡਿਆ ਵਾਂ ਕਿ ਸੋਚ ਦੀ, ਸਿੱਖੀ ਦੀ ਸੋਚ। ਮੈਨੂੰ ਦੱਸੋ, ਹਿਸਟਰੀ ਪੜ੍ਹ ਕੇ ਮੈਨੂੰ ਦੱਸੋ, ਕਿੰਨੇ ਸਿੱਖ ਇੰਡੀਆ ਤੋਂ ਬਾਹਰ ਗਏ ਇਹ 1600 ਜਾਂ 1600 ਪਹਿਲਾਂ ਜਾਂ ਅੱਜ ਤੋਂ ਟਾਈਮ ਤੋਂ ਪਹਿਲਾਂ, ਉਹ ਦੂਜੇ ਦੇਸ਼ਾਂ 'ਚ ਜਾ ਕੇ ਉਹਨਾਂ ਨੇ ਹਮਲਾ ਕੀਤਾ, ਮਾਰਿਆ ਕੁੱਟਿਆ। ਇਹ ਸਿੱਖੀ ਦੀ ਸੋਚ ਹੈ, ਉਹ ਦੂਜਿਆਂ 'ਤੇ ਜਾ ਕੇ ਹਮਲਾ ਨਹੀਂ ਕਰਦੇ, ਪਹਿਲੇ ਹਮਲਾ ਕਦੀ ਨਹੀਂ ਕਰਦੇ।
ਨਹੀਂ ਉਹ ਉਹਨਾਂ ਨੂੰ ਤੇ ਨਹੀਂ ਇਹ ਨਹੀਂ ਉਹ ਇਹ ਤੇ ਸਿਫਤ ਉਹਨਾਂ ਦੀ ਗੁਰੂਆ, ਇਹ ਤੇ ਮੇਰੇ ਇਹ ਸਾਡੇ ਇਹ ਤੇ ਉਹ ਤੇ ਮੈਨੂੰ ਪਤਾ ਉਹਨਾਂ ਦਾ ਵੀ ਉਹਨਾਂ ਨੇ ਹਰ ਕਿਸੇ ਧੀ ਆਪਣੀ ਜਾਨ ਦਿੱਤੀ, ਲੋਕਾਂ ਧੀਆਂ ਭੈਣਾਂ ਜਾਨ ਬਚਾਈ ਆ ਉਹਨਾਂ ਨੇ ਹਰ ਇੱਕ ਜਗ੍ਹਾ ਤੇ ਲੋਕਾਂ ਨੂੰ ਜਿਹਦਾ।
ਇਹ ਸਿੱਖੀ ਦਾ ਸਿਧਾਂਤ ਹੈ, ਸਿੱਖੀ ਦਾ ਸੋਚ ਹੈ। ਹਾਂ।
ਹਾਂ, ਉਹ ਪਹਿਲੇ ਹੀ ਨਾ, ਹੁਣ ਥੋੜਾ ਕਹਿਣਾ ਤੈਨੂੰ, ਉਹ ਕਹਿਣਾ ਵੀ ਹੁਣ ਸਿੱਖ ਦਾ ਨਹੀਂ ਮੈਂ ਕਹਿਣਾ ਨਾ, ਉਹ ਪਹਿਲੇ ਇਮਾਨਦਾਰ ਸੀ, ਪਹਿਲੇ ਜਿਹੜੇ ਆਏ ਬੜੇ ਬੜੇ ਇਮਾਨਦਾਰ ਸੀ।
ਹੁਣ ਵਾਲਿਆਂ ਨੇ ਦੱਸੋ, ਹੁਣ ਵਾਲਿਆਂ ਨੇ ਦੱਸੋ, ਮੈਨੂੰ ਦੱਸੋ।
ਹੁਣ ਵਾਲੇ ਕ੍ਰਿਸਚਨ ਵੀ ਇਮਾਨਦਾਰ ਨਹੀਂ ਹੈਗੇ, ਫਿਰ ਮੈਂ ਤੁਹਾਨੂੰ ਪ੍ਰੂਵ ਕਰ ਦਿੰਦਾ ਜੇ ਵੀ ਗੱਲ।
ਆਹੋ ਪਤਾ ਮੈਨੂੰ ਭਰਾ, ਹੈਗੇ ਨਹੀਂ ਹੈਗੇ, ਮੈਂ ਮੰਨਦਾ ਜਦੋਂ ਮੈਂ ਖੁਦ ਵੇਖੇ ਆ, ਮੈਨੂੰ ਦੱਸਣਾ ਕਿ ਮੈਨੂੰ ਪਤਾ ਮੈਨੂੰ ਇਹ ਗੱਲ ਦਾ।
ਮੈਂ ਤੁਹਾਨੂੰ ਈਸਾਈਅਤ 'ਤੇ ਪੁਆਇੰਟ ਕਰਨ ਡਿਆ, ਮੈਂ ਸਿੱਧਾ ਈਸਾਈਅਤ 'ਤੇ ਪੁਆਇੰਟ ਕਰਨ ਡਿਆ ਕਿ ਸਿੱਖੀ ਸਿਧਾਂਤ ਹੈਗਾ, ਆਪਾਂ ਕਿਸੇ 'ਤੇ ਜ਼ੁਲਮ ਕਰਦੇ ਨਹੀਂ, ਆਪਾਂ ਕਿਸੇ 'ਤੇ ਕਬਜ਼ਾ ਕਰਦੇ ਨਹੀਂ। ਇਸ ਕ੍ਰਿਸਚੈਨਿਟੀ ਸਿਧਾਂਤ ਕੀ ਹੈਗਾ? ਕਰੂਸੇਡ ਇਹਨਾਂ ਕੀਤੀ, ਦੂਜਿਆਂ ਦੇਸ਼ਾਂ 'ਤੇ ਇਹਨਾਂ ਹਮਲਾ ਕੀਤਾ, ਉਹ ਕ੍ਰਿਸਚੈਨਿਟੀ ਦਾ ਸਿਧਾਂਤ ਆ। ਤੁਸੀਂ ਹੁਣ ਇਹਨਾਂ ਨੂੰ ਚੰਗੇ ਮਾੜੇ ਕਹਿ ਲਓ, ਉਹ ਗੱਲ ਅਲੱਗ ਆ, ਪਰ ਉਹਨਾਂ ਦਾ ਸ਼ੁਰੂ ਤੋਂ ਸਿਧਾਂਤ ਹੀ ਇੱਦਾਂ ਰਿਹਾ ਏ। ਉਹਨਾਂ ਦੀ ਬੁੱਕਸ ਵਿੱਚ ਇੱਦਾਂ ਰਿਹਾ, ਬਾਈਬਲ ਵਿੱਚ ਇੱਦਾਂ ਰਿਹਾ, ਦੂਜਿਆਂ ਨੂੰ ਮਾਰੋ। ਜੋਸ਼ੂਆ ਦੀ ਬੁੱਕ ਪੜ੍ਹ ਲਓ, ਉਹਨਾਂ ਨੇ ਉਹਨਾਂ ਲੋਕਾਂ ਨੂੰ ਕਿਉਂ ਮਾਰਤਾ ਸਿਟੀ ਆਫ ਜੈਰੀਕੋ ਨੂੰ? ਕਿਉਂਕਿ ਉਹ ਯਹੋਵਾ ਨੂੰ ਮੰਨਣ ਤੋਂ ਇਨਕਾਰ ਕੀਤਾ ਉਹਨਾਂ ਨੇ। ਯਾਰ ਇੱਥੇ ਕੋਈ ਤੁਸੀਂ, ਮੈਂ ਮੰਨ ਲਓ ਆਸ਼ੂ ਵੀਰ ਤੂੰ ਮੇਰੇ ਸਾਹਮਣੇ ਖਲੋਤਾ, ਮੈਂ ਕਹਿੰਦਾ ਵੀ ਆਸ਼ੂ ਵੀਰ ਤੂੰ ਅੱਜ ਤੋਂ ਸਿੱਖ ਨੂੰ ਕਬੂਲ ਕਰਨਾ ਹੈ।
ਉਹ ਬੰਦੇ ਹੰਕਾਰੀ ਆਪਣੇ ਆਪ ਤੇ ਜ਼ਿਆਦਾ ਦਿਖਾਈ ਉਹਨਾਂ ਵੀ ਮਾਰਦਾ ਜਿਹੜਾ ਉਹ ਇਹ ਗੱਲ ਕਹਿ ਲਓ ਕਿ ਮੁਸਲਿਮ ਬਣੇ ਸੀ ਵੀ ਸਾਡੇ ਅੱਲਾਹ ਕਹਿੰਦਾ ਸਾਡੇ ਅੱਲਾਹ ਪਾਕ ਨੂੰ ਮੰਨੋ, ਨਹੀਂ ਤੇ ਉਹਨਾਂ ਨੂੰ ਨਹੀਂ ਮਾਰਦਾ। ਉਹ ਉਸ ਟਾਈਮ ਤੇ ਮਤਲਬ ਕਰੋ ਕਿ ਮੁਸਲਿਮ ਬੰਦੇ ਬਣੇ ਸੀ ਵੀ ਉਹ।
ਆਵਾਜ਼ ਨਹੀਂ ਆਉਂਦੀ ਤੁਹਾਡੀ ਫੇਰ। ਤੁਸੀਂ ਮੂੰਹ ਦੂਰ ਕਰ ਦਿੰਦੇ ਹੋ ਫੋਨ ਜਾਂ ਕਿੱਦਾਂ?
ਹਾਂਜੀ। ਹੈਲੋ।
ਮਾਈਕ ਤੁਹਾਡਾ ਲੁਕ ਜਾਂਦਾ, ਆਵਾਜ਼ ਦੱਬੀ ਜਾਂਦੀ ਤੁਹਾਡੀ।
ਨਾ ਇੱਥੇ ਟਾਵਰ ਜਿਹੜੇ ਥੋੜ੍ਹਾ ਪੈਂਦਾ ਕੀ ਮੈਂ ਥੋੜ੍ਹਾ ਦੂਰ ਆ।
ਨਹੀਂ। ਹੈਲੋ। ਹੈਲੋ।
ਹੈਲੋ।
ਆਵਾਜ਼ ਤੁਹਾਡੀ ਬਹੁਤ ਦੱਬ ਕੇ ਆਉਂਦੀ, ਬਹੁਤ ਘੱਟ ਆਉਂਦੀ ਹੈ।
ਹੈਲੋ।
ਹੂੰ ਹੂੰ ਨਹੀਂ, ਆਵਾਜ਼ ਨਹੀਂ ਆਉਂਦੀ। ਤੁਸੀਂ ਵੀਰੇ ਫੋਨ ਲਾਗੇ ਕਰੋ ਆਪਣਾ।
ਮੈਂ ਵੀਰ ਬਿਲਕੁਲ ਮੂੰਹ ਦੇ ਬਿਲਕੁਲ ਮੈਨੂੰ ਹਵਾ ਪੈਂਦੀ ਫੋਨ ਤੇ, ਪੂਰਾ ਫੋਨ ਲੱਗ ਗਿਆ ਮੇਰਾ।
ਤੁਸੀਂ ਗੱਲ ਨਹੀਂ ਸਮਝੇ। ਮੈਂ ਕਹਿ ਰਿਹਾ ਵਾਂ ਕਿ ਤੁਹਾਡਾ ਜਾਂ ਤਾਂ ਹੈੱਡਫੋਨ ਲਾਏ ਆ ਤਾਂ ਉਹ ਲਾ ਦਿਓ, ਉਹਨਾਂ ਤੁਹਾਡੀ ਆਵਾਜ਼ ਬਹੁਤ ਘੱਟ ਆਉਂਦੀ।
ਨਹੀਂ ਨਾ ਨਾ, ਮੈਂ ਕੁਛ ਪੁੱਛਣਾ ਹੋ ਗਿਆ।
ਮੈਨੂੰ ਘੱਟ ਆਉਂਦੀ ਕਿ ਤੁਹਾਨੂੰ ਵੀ ਸਾਰਿਆਂ ਨੂੰ ਘੱਟ ਆਉਂਦੀ ਯਾਰ?
ਸਾਫ਼ ਆਉਂਦੀ ਬਿਲਕੁਲ।
ਸਾਰਿਆਂ ਨੂੰ ਘੱਟ ਆਉਂਦੀ ਆ।
ਘੱਟ ਸਾਰਿਆਂ ਨੂੰ ਘੱਟ ਆਉਂਦੀ ਹੈ।
ਮੈਨੂੰ ਤੁਹਾਡੇ ਸਾਰੇ ਸਾਫ਼ ਆਉਂਦੀ ਆਵਾਜ਼।
ਨਹੀਂ, ਉਹ ਫਿਰ ਤੁਹਾਡੇ ਮਾਈਕ ਤੋਂ ਤੁਸੀਂ ਅੱਗੇ ਮਾਈਕ ਦੇ ਅੱਗੇ ਕੁਛ ਕੀਤਾ ਤਾਂ ਨਹੀਂ ਹੈਗਾ, ਮਤਲਬ ਜੇ ਕੋਈ ਜੈਕਟ ਜਾਂ ਕੰਬਲ ਜਾਂ ਕੁਛ।
ਮੈਂ ਕੱਟਾ ਕੁੱਟਾ ਪੈਣਾ ਮਾਰ ਕੇ ਉਹ ਤਾਂ ਹੋ ਗਿਆ, ਮੇਰਾ ਬੜਾ ਕੁਝ ਦਿਖਣ ਗਿਆ, ਮੈਂ ਕੋਠੇ ਤੇ ਬੋਲੀ ਜਾ, ਮੈਨੂੰ ਆਵਾਜ਼ ਆਉਂਦੀ, ਬੋਲੀ ਜਾਓ।